ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਹੈਗੇ, ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੀ ਇਸ ਵੀਡੀਓ ਤੇ। ਜਿਹੜੀ ਅੱਜ ਦੀ ਗੱਲਬਾਤ ਹੈਗੀ, ਉਹ ਅਸੀਂ ਗੋਲਡੀ ਵੀਰ ਨਾਲ ਕਰੀ ਹੈਗੀ। ਗੋਲਡੀ ਵੀਰ ਦਾ ਪਿੰਡ ਨਸਰਾਲੀ ਪਿੰਡ ਆ, ਕਬੱਡੀ ਕਮੈਂਟੇਟਰ ਆ ਤੇ ਇਸ ਤੋਂ ਇਲਾਵਾ ਕ੍ਰਿਕਟ ਦੀ ਕਮੈਂਟਰੀ ਕਰਦਾ ਗਾ। ਸਾਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇੱਕ ਮੇਰੀ ਬੇਨਤੀ ਹੈਗੀ ਕਬੱਡੀ ਦੇ ਪ੍ਰਮੋਟਰਾਂ ਨੂੰ ਤੇ ਕਬੱਡੀ ਦੀਆਂ ਕਮੇਟੀਆਂ ਨੂੰ, ਜੋ ਕਮੇਟੀਆਂ ਟੂਰਨਾਮੈਂਟ ਕਰਾਉਂਦੀਆਂ ਨੇ, ਇਸ ਵੀਰ ਨੂੰ ਜ਼ਰੂਰ ਮੌਕਾ ਦਿਆ ਕਰੋ। ਬਹੁਤ ਸੋਹਣੇ ਬੋਲ ਬੋਲਦਾ ਤੇ ਇੱਕ ਲੋੜਵੰਦ ਇਨਸਾਨ ਵੀ ਹੈਗਾ। ਬਾਕੀ ਸਾਰੀ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸੁਣਿਓ ਤੇ ਜ਼ਰੂਰ ਸਪੋਰਟ ਕਰਿਓ ਵੀਰ ਨੂੰ।
ਸਾਡੇ ਨਾਲ ਆ ਗੋਲਡੀ ਨਸਰਾਲੀ ਵੀਰ, ਗੋਲਡੀ ਵੀਰ ਨਾਲ ਗੱਲਬਾਤ ਕਰਾਂਗੇ। ਗੋਲਡੀ ਵੀਰੇ, ਕੀ ਹਾਲ ਚਾਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gaggi Dudhal ਜੀ, ਮਾਲਵਾ ਕਬੱਡੀ ਅਪਡੇਟ ਪੇਜ ਤੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਜਿੰਨੇ ਵੀ ਮਾਲਵਾ ਕਬੱਡੀ ਅਪਡੇਟ ਪੇਜ ਦੇ ਨਾਲ ਜੁੜੇ ਆ ਵੀਰ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਖਿਡਾਰੀ, ਪ੍ਰਮੋਟਰ, ਕਮੈਂਟੇਟਰ, ਰੈਫਰੀ ਭਰਾ, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਮੈਂ ਗੋਲਡੀ ਨਸਰਾਲੀ ਜੀ ਤੁਹਾਡਾ ਨਿਮਾਣਾ ਜਿਹਾ ਵੀ ਧੰਨਵਾਦ ਕਰਦਾ ਗੱਗੀ ਵੀਰ ਦਾ, ਅੱਜ ਸਮੇਂ ਚੋਂ ਸਮਾਂ ਕੱਢ ਕੇ ਇਹ ਮੇਰੇ ਨਾਲ ਗੱਲਬਾਤ ਜਿਹੜੀ ਕਰਨ ਦੇ ਲਈ ਆਇਆ। ਗੱਗੀ ਜੀ, welcome, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ, ਧੰਨਵਾਦ। ਗੋਲਡੀ ਵੀਰੇ, ਕਬੱਡੀ ਦੀ ਕਮੈਂਟਰੀ ਕਰਦੇ ਹੋ ਤੁਸੀਂ, ਟੂਰਨਾਮੈਂਟਾਂ ਦੇ ਬੋਲ ਬੋਲਦੇ ਹੋਗੇ, ਕ੍ਰਿਕਟ ਦੇ ਬੋਲ ਬੋਲਦੇ ਹੋਗੇ, ਕਬੱਡੀ ਦੇ ਵੱਲ ਆਉਣਾ ਕਿਵੇਂ ਹੋਇਆ ਤੇ ਤੁਹਾਡਾ ਪਿੰਡ ਜਿਹੜਾ ਕਿੱਥੇ ਕੁ ਪੈਂਦਾ ਹੈ ਪਿੰਡ ਨਸਰਾਲੀ?
ਇਹ ਮੇਰਾ ਪਿੰਡ ਜੀ ਨਸਰਾਲੀ ਪਿੰਡ ਆ, ਇਹ ਖੰਨਾ ਤਹਿਸੀਲ ਦੇ ਵਿੱਚ ਆ ਜਾਂਦਾ ਤੇ ਜ਼ਿਲ੍ਹਾ ਜਿਹੜਾ ਲੁਧਿਆਣਾ ਪੈ ਜਾਂਦਾ। ਇੱਕ ਨਸਰਾਲੀ ਪਿੰਡ ਆ, ਉਹ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਮਹਿੰਗੇ ਮੁੱਲ ਦੀ ਧਰਤੀ, ਉਹ ਗੋਬਿੰਦਗੜ੍ਹ ਦੀ ਬੁੱਕਲ ਦੇ ਵਿੱਚ ਵਸਿਆ, ਉਹ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੀ ਨਸਰਾਲੀ ਹੈ। ਤੇ ਮੇਰਾ ਪਿੰਡ ਹੈ, ਇਹ ਲੁਧਿਆਣੇ ਜ਼ਿਲ੍ਹੇ ਦੀ ਨਸਰਾਲੀ ਹੈ ਤੇ ਤਹਿਸੀਲ ਖੰਨਾ ਪੈ ਜਾਂਦੀ ਆ ਤੇ ਨਾਲ ਮੇਰੇ ਗੁਆਂਢ ਪਿੰਡ ਪੈ ਜਾਂਦੇ ਆ। ਜਰਗ ਦਾ ਮੇਲਾ ਬੜਾ ਸਾਡੇ ਮਸ਼ਹੂਰ ਆ ਤੇ ਉੱਥੋਂ ਦੇ ਬਾਈ ਗੋਲੇ ਜਰਗ ਹੋਣਾ ਦੇ, ਪਿੰਕੇ ਹੋਣਾ ਦੇ ਚਰਚੇ ਸਾਰੀ ਦੁਨੀਆ ਜਾਣਦੀ ਆ। ਤੇ ਨਾਲ ਜਰਗੜੀ ਪਿੰਡ ਪੈ ਜਾਂਦਾ, ਕਿਸੇ ਜਾਣ ਤੇ ਪਹਿਚਾਣ ਦਾ ਉਹ ਜਿਹੜਾ ਮੁਹਤਾਜ ਨਹੀਂ ਹੈ। ਵੱਡੇ ਵੱਡੇ ਮੱਲ ਬਾਈ ਗੱਗੀ ਵਰਗੇ, ਸੀਰਾ ਜਰਗੜੀ, ਮਰੂਤੀ ਕਤਾਰ ਦੇ ਖਿਤਾਬ ਮਿਲੇ। ਅੱਜ ਕੱਲ੍ਹ ਵੀ ਬਾਈ ਭਿੰਦੇ ਹੋਣਾ ਨੂੰ, ਖੱਟੜੇ ਉਹਨਾਂ ਨੂੰ ਨਾਲ ਲੈ ਕੇ, ਪੱਤਰਕਾਰ ਸਿਆੜ ਉਹਨਾਂ ਨੂੰ ਨਾਲ ਲੈ ਕੇ, ਤੁਹਾਨੂੰ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੀ ਲੁਧਿਆਣਾ ਮਲੇਰਕੋਟਲਾ ਲੀਗ ਅੱਜ ਕੱਲ੍ਹ ਵੀ ਪੂਰੇ ਜ਼ੋਰਾਂ 'ਤੇ ਜਿਹੜੀ ਉਹ ਚੱਲ ਰਹੀ ਆ। ਕਬੱਡੀ ਵੱਲ ਆਉਣਾ ਹੋਇਆ ਜੀ, ਮੇਰੇ ਪਿੰਡ ਦੇ ਬਹੁਤ ਸੋਹਣੇ ਜਿਹੜੇ ਕਬੱਡੀ ਖਿਡਾਰੀ ਜਿਹੜੇ ਹੋਏ ਆ ਤੇ ਜੇਕਰ ਆਪਾਂ ਕਰਾਂਗੇ ਥੋੜ੍ਹੇ ਟਾਈਮ ਤੱਕ ਤੇ ਸਾਡੇ ਨਸਰਾਲੀ ਸਕੂਲ ਦੇ ਵਿੱਚ ਪੀਟੀਆਈ ਮਾਸਟਰ ਨਿੱਕਾ ਸਿੰਘ ਜੀ ਜਿਹੜੇ ਹੁੰਦੇ ਸੀ, ਉਹਨਾਂ ਨੇ ਕਹਿ ਲਈਏ ਵੀ ਸਾਡੇ ਚੋਟੀ ਚੋਟੀ ਦੇ ਜਿਹੜੇ ਮੱਲ ਬਿਰਦਨੋਂ ਦੇ ਰਾਜੀ ਵਰਗੇ, ਗੋਲੇ ਜਰਗ ਵਰਗੇ, ਸੀਰੇ ਜਰਗੜੀ ਵਰਗੇ ਵੀਰ ਸਾਡੇ ਤੇ ਪੰਜਰੁੱਖੇ ਦੇ ਜੰਟੇ ਗੋਗੇ ਵਰਗੇ, ਜਾਣੀ ਕਹਿ ਲਈਏ ਵੀ ਵੱਡੇ ਵੱਡੇ ਮੱਲ ਜਿਹੜੇ ਉਹ ਸਾਡੇ ਮਾਸਟਰ ਜੀ ਨੇ ਤਿਆਰ ਕੀਤੇ, ਤਾਂ ਕਿ ਬਚਪਨ ਤੋਂ ਜਿਹੜਾ ਇਹ ਰੁਝਾਨ ਸੀਗਾ ਕਬੱਡੀ ਬਾਰੇ। ਮੈਂ ਆਪ ਬੱਤੀ, ਸੈਂਤੀ, ਬਿਆਲੀ ਕੁ ਤੱਕ ਖੇਡਿਆ। ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ ਵੀ ਚਲੋ ਬਹੁਤ ਗੱਲਾਂ ਜਿਹੜੀਆਂ ਹੋ ਜਾਂਦੀਆਂ ਨੇ। ਤੇ ਹੁਣ ਅੱਜ ਕੱਲ੍ਹ ਸੁਣਦੇ ਹੁੰਦੇ ਸੀ, ਟਾਈਮ ਚੱਲ ਰਿਹਾ ਉਸਤਾਦ ਅਮਰੀਕ ਖੋਸਾ ਕੋਟਲਾ ਜੀ ਉਹਨਾਂ ਦਾ, ਤੇ ਉਸ ਤੋਂ ਪਹਿਲਾਂ ਮੱਖਣ ਅਲੀ ਜੀ ਉਹਨਾਂ ਨੂੰ, ਪ੍ਰੋਫੈਸਰ ਹਕੀਮ ਸਿੰਘ ਜੀ ਉਹਨਾਂ ਨੂੰ, ਜਾਣੀ ਸੁਣ ਸੁਣ ਕੇ ਜਾਣੀ ਇੱਕ ਅੰਦਰ ਇਹ ਹੁੰਦਾ ਸੀਗਾ ਵੀ ਗੋਲਡੀ ਤੂੰ ਬੋਲ ਸਕਦਾ ਯਾਰ। ਤੇ ਸਾਰੇ ਯਾਰ ਦੋਸਤ ਮਿੱਤਰ ਵੀ ਇਹ ਗੱਲ ਕਹਿੰਦੇ ਸੀਗੇ, ਕਿਉਂਕਿ ਸਕੂਲ ਟਾਈਮ ਵੀ ਐਂ ਪੈਨ ਲੈ ਕੇ ਮੈਂ ਬਹੁਤ ਜਾਣੀ ਸ਼ਰਾਰਤੀ ਬਣਾ ਜਿਹੜਾ ਕਰਦੇ ਹੁੰਦੇ ਸੀਗੇ। ਤੇ ਇੱਦਾਂ ਦੇਖਦੇ ਦੇਖਦੇ ਤੇ ਫਿਰ ਮਨ ਨੇ ਕੀਤਾ ਵੀ ਉਸਤਾਦ ਧਾਰ ਕੇ ਇਸ ਲਾਈਨ ਦੇ ਵਿੱਚ ਜੇ ਆਇਆ ਜਾਵੇ ਤਾਂ ਬਹੁਤ ਵਧੀਆ ਗੱਲ ਆ। ਤੇ ਸਾਰੇ ਕਬੱਡੀ ਜਗਤ ਨੇ ਮੇਰਾ ਬਹੁਤ ਬਹੁਤ ਸਾਥ ਦਿੱਤਾ ਹੈ। ਖਾਸ ਕਰਕੇ ਕਮੈਂਟੇਟਰ ਭਰਾਵਾਂ ਦਾ ਮੈਂ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਕਹਿ ਲਈਏ ਵੀ ਉਂਗਲੀ ਫੜ ਕੇ ਮੈਨੂੰ ਤੁਰਨਾ ਸਿਖਾਇਆ। ਹੋਰ ਬਹੁਤ ਬਹੁਤ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ।
ਜਦੋਂ ਵੀਰੇ ਪਹਿਲਾ ਮੈਚ ਬੋਲਿਆ ਗਾ, ਉਹ ਕਦੋਂ ਬੋਲਿਆ ਤੁਸੀਂ ਨੇ?
ਪਹਿਲਾ ਮੈਚ ਅੜੈਚਾਂ ਪਿੰਡ ਹੈ ਜੀ ਸਾਡੇ ਦੋਰਾਹੇ ਦੇ ਲਾਗੇ ਕਰਕੇ, ਬਾਈ ਸਾਡਾ ਸਰਬੀ ਥਰੀਕੇ, ਬਹੁਤ ਸੋਹਣਾ ਟੂਰਨਾਮੈਂਟ ਉਹਨਾਂ ਨੇ ਕਰਾਇਆ ਸੀ। ਤੇ ਵੱਡੇ ਵੱਡੇ ਕਮੈਂਟੇਟਰ, ਸਾਡਾ ਉਸਤਾਦ ਵੱਡਾ ਵੀਰ ਹੈ ਸਾਡਾ ਬੱਬੂ ਖੰਨੇ ਵਾਲਾ, ਉਹ ਵੀ ਕੈਨੇਡਾ ਤੋਂ ਆਇਆ ਹੋਇਆ ਸੀ ਉਸ ਸਾਲ, ਤੇ ਨਾਲ ਸਾਡੇ ਹੋਰ ਜਿੰਨੇ ਕਮੈਂਟਰ ਵੀਰ ਗੋਰਾ ਰੱਬੋਂ, ਕ੍ਰਿਸ਼ਨ ਵਿਦੇਸਾਂ ਵਰਗੇ ਸਾਰੇ ਵੀਰ ਉਹ ਸਾਰੇ ਉਸ ਤੇ ਪਹੁੰਚੇ ਹੋਏ ਸੀ। ਤੇ ਮੈਂ ਸਵੇਰੇ ਸਵੇਰੇ ਜਾ ਕੇ ਉਹਨੂੰ ਵੀਰ ਨੂੰ ਕਿਹਾ ਵੀ ਮੈਂ ਇੱਦਾਂ ਇੱਦਾਂ ਕਮੈਂਟਰੀ ਕਰਦਾ ਹੁੰਦਾ ਜੀ, ਮੈਨੂੰ ਥੋੜ੍ਹਾ ਟਾਈਮ। ਤੇ ਉਹ ਸਰਬੀ ਬਾਈ ਨੇ ਬਹੁਤ ਜਾਣੀ ਮੈਂ ਧੰਨਵਾਦ ਕਰਦਾ ਉਹਦਾ ਵੀਰ ਦਾ, ਪਹਿਲੀ ਵਾਰ ਮਾਈਕ ਜਾਣੀ ਫੜਾਉਣ ਵਾਲਾ ਮੈਨੂੰ ਸਰਬੀ ਬਾਈ ਸੀਗਾ ਅੜੈਚਾਂ ਪਿੰਡ ਦੇ ਮੇਲੇ ਤੇ। ਉਹ ਕਹਿੰਦਾ ਵੀ ਚੱਕ ਮਾਈਕ ਤੇ ਮੈਂ ਤੈਨੂੰ ਟੀਮਾਂ ਬੁਲਾਉਣਾ, ਟੀਮਾਂ ਬੁਲਾ, ਤੇ ਬਹੁਤ ਮੇਰਾ ਉਹਨੇ ਮਾਣ ਸਤਿਕਾਰ ਵੀ ਕੀਤਾ। ਤੇ ਉਸ ਤੋਂ ਬਾਅਦ ਫਿਰ ਬਾਰਾਂ ਇੱਕ ਵਜੇ ਨੂੰ ਚਲੋ ਇਹ ਵੱਡੇ ਬੁਲਾਰੇ ਸਾਡੇ ਆ ਗਏ ਤੇ ਫਿਰ ਇਹਨਾਂ ਨੇ ਵਾਂਗਡੋਰ ਜਿਹੜੀ ਸੰਭਾਲੀ। ਪਹਿਲਾ ਮੇਲਾ ਜਾਣੀ ਅੜੈਚਾਂ ਪਿੰਡ ਦਾ ਸੀ।
ਕਿਹੜੇ ਸੰਨ ਦੀ ਗੱਲ ਆ?
ਇਹ ਸੰਨ ਹੈਗਾ ਜੀ ਆਪਣਾ ਬਾਈ ਦੇ ਲਾਸਟ ਦੇ ਵਿੱਚ ਆਪਾਂ ਕਹਿ ਲਈਏ।
ਬਾਈ ਦਾ ਲਾਸਟ।
ਹਾਂਜੀ, ਦੋ ਹਜ਼ਾਰ ਬਾਈ ਦੇ ਜੀ।
ਜੇ ਹੁਣ ਕਮੈਂਟਰੀ ਕਰਦੇ ਹੋ ਤੁਸੀਂ, ਕਬੱਡੀ ਤੋਂ ਪਹਿਲਾਂ ਕੀ ਕੰਮ ਕਰਦੇ ਸੀਗੇ?
ਕਬੱਡੀ ਤੋਂ ਪਹਿਲਾਂ ਦੇਖੋ ਜੀ ਬਹੁਤ ਕੰਮ ਕੀਤੇ ਨੇ, ਫੈਕਟਰੀ ਦੇ ਵਿੱਚ ਵੀ ਕੰਮ ਕੀਤਾ, ਸਪੋਰਟ ਕਿੰਗ ਦੇ ਵਿੱਚ, ਤੇ ਐਸ ਬੀ ਆਈ ਦੇ ਕ੍ਰੈਡਿਟ ਕਾਰਡ ਵੀ ਬਣਾਏ ਲੁਧਿਆਣੇ ਪੈਟਰੋਲ ਪੰਪਾਂ 'ਤੇ ਖੜ੍ਹ ਕੇ, ਪੇਟੀਐਮ ਦੇ ਸਟਿੱਕਰ ਵੀ ਲਾਏ, ਗੂਗਲ ਪੇ ਦੇ, ਉਹ ਵੀ ਕੰਮ ਕੀਤਾ। ਯਾਨੀ ਬਹੁਤ ਕੰਮ ਕੀਤੇ। ਤੇ ਫਿਰ ਕਹਿ ਲਈਏ ਵੀ ਸਾਥ ਜਿਹੜਾ ਉਹ ਜਦੋਂ ਇਸ ਲਾਈਨ ਦੇ ਵਿੱਚ ਆਏ ਤੇ ਫਿਰ ਸਾਰਿਆਂ ਨੇ ਜਿਹੜਾ ਸਾਥ ਦਿੱਤਾ, ਮੈਂ ਧੰਨਵਾਦ ਸਾਰਿਆਂ ਦਾ ਵਾਰ-ਵਾਰ ਜਿਹੜਾ ਕਰ ਰਿਹਾ, ਖਾਸ ਕਰਕੇ ਕਮੈਂਟੇਟਰ ਭਰਾਵਾਂ ਦਾ। ਤੇ ਉਸ ਤੋਂ ਬਾਅਦ ਫਿਰ ਸਾਰਿਆਂ ਨਾਲ ਪਿਆਰ ਪਿਆ ਤੇ ਸਾਰਿਆਂ ਨੂੰ ਪਰਿਵਾਰ ਬਾਰੇ ਪਤਾ ਲੱਗਦਾ ਗਿਆ ਵੀ ਇੱਦਾਂ ਇੱਦਾਂ ਗੋਲਡੀ ਹੈ।
ਹੂੰ।
ਤੇ ਹੁਣ ਤੱਕ ਜਾਣੀ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੀ।
ਜਦੋਂ ਪਹਿਲਾ ਮੇਲਾ ਬੋਲਿਆ ਗਾ, ਉਦੋਂ ਕੀ ਸੀਗਾ ਮਨ ਦੇ ਵਿੱਚ, ਜਾਂ ਕੋਈ ਗਲਤੀਆਂ ਹੋਈਆਂ, ਸਿੱਖਣ ਨੂੰ ਮਿਲਿਆ ਕੁਛ?
ਬਹੁਤ ਕੁਛ ਜਿਹੜਾ ਸਿੱਖਣ ਨੂੰ ਮਿਲਿਆ ਜੀ, ਮੈਂ ਹੁਣ ਬਿਆਨ ਨਹੀਂ ਕਰ ਸਕਦਾ ਵੀ ਉਹ ਮੇਰਾ ਪਹਿਲਾ ਮੇਲਾ ਸੀ। ਚਲੋ ਉਸ ਟਾਈਮ ਕੀ ਕਰਨਾ ਸੀਗਾ, ਸਵੇਰੇ ਸਵੇਰੇ ਟੀਮਾਂ ਨੂੰ ਸੱਦੇ ਦੇਣੇ ਹੁੰਦੇ ਨੇ, ਹੈ ਨਾ, ਕਿਉਂਕਿ ਜਿਹੜੀਆਂ ਬਾਹਰ ਦੀਆਂ ਕਾਰਵਾਈਆਂ ਨੇ, ਕੋਈ ਆਪਣਾ ਚੀਫ ਆ ਗਿਆ, ਕੋਈ ਯਾਰ ਦੋਸਤ ਮਿੱਤਰ ਆ ਗਏ, ਖਿਡਾਰੀ ਆ ਗਏ, ਕਿੱਦਾਂ ਕਿੱਦਾਂ ਕਿਹਦੀ ਐਂਟਰੀ, ਉਹ ਬਹੁਤ ਗੱਲਾਂ ਜਾਣੀ ਹਜੇ ਵੀ ਮੈਂ ਸਿੱਖਦਾ ਰਹਿੰਦਾ।
ਹੂੰ, ਬਿਲਕੁਲ ਬਿਲਕੁਲ। ਹੂੰ।
ਜਿੰਨਾ ਟਾਈਮ ਮੈਂ ਇਸ ਲਾਈਨ ਦੇ ਵਿੱਚ ਹਾਂ ਮੈਂ ਸਿੱਖਦਾ ਰਹੂੰਗਾ ਜੀ।
ਅੱਛਾ ਵੀਰੇ, ਜਿਵੇਂ ਤੁਸੀਂ ਪਹਿਲਾ ਮੈਚ ਉੱਥੇ ਬੋਲਿਆ ਤਾਂ ਉਦੋਂ ਤੁਹਾਨੂੰ ਕਿੰਨੇ ਪੈਸੇ ਮਿਲੇ ਸੀਗੇ ਉਹ ਦਿਨ?
ਪਹਿਲੇ ਮੈਚ 'ਤੇ ਦੇਖੋ ਮੈਂ ਉੱਥੇ ਦਸ ਕੁ ਵਜੇ ਗਿਆ ਸੀਗਾ, ਵੱਡੇ ਮੈਚ ਸੀਗੇ, ਅਤੇ ਫਿਰ ਮੇਰੀ ਉੱਥੇ ਘੰਟਾ ਕੁ ਜਿਹੜੀ ਡਿਊਟੀ ਸੀ, ਉਸ ਤੋਂ ਬਾਅਦ ਆ ਕੇ ਬਾਂਗਡੋਰ ਜਿਹੜੀ ਵੀਰਾਂ ਨੇ ਸੰਭਾਲੀ।
ਹੂੰ। ਹੂੰ।
ਅਤੇ ਪੈਸੇ ਤਾਂ ਚਲੋ ਆਪਾਂ ਕਹਿ ਲਈਏ ਵੀ ਉਸ ਟਾਈਮ ਮੈਨੂੰ ਉਹਨਾਂ ਨੇ ਹਜ਼ਾਰ ਗਿਆਰਾਂ ਕੁ ਸੌ ਰੁਪਏ ਦਿੱਤਾ ਸੀ, ਅਤੇ ਮੈਨੂੰ ਬਹੁਤ ਮੇਰਾ ਮਨ ਉਸ ਟਾਈਮ ਖੁਸ਼ ਸੀਗਾ ਵੀ ਗੋਲਡੀ ਤੂੰ ਆਇਆ, ਤੈਨੂੰ ਬੋਲਣ ਦਾ ਵੀ ਮੌਕਾ ਮਿਲ ਗਿਆ ਅਤੇ ਤੈਨੂੰ ਮਾਣ ਵੀ ਹੋਇਆ।
ਹੂੰ।
ਅਤੇ ਸਭ ਤੋਂ ਇੱਕ ਵੱਡੀ ਗੱਲ ਜਿਹੜੀ ਹੋਰ ਕਰੀਏ ਤਾਂ ਉੱਥੇ ਵੱਡੇ ਵੱਡੇ ਇੰਟਰਨੈਸ਼ਨਲ ਪਲੇਅਰ ਜਿਹੜੇ ਉਸ ਮੇਲੇ 'ਤੇ ਆਏ, ਕਮੈਂਟੇਟਰ ਆਏ, ਉਹਨਾਂ ਨੂੰ ਮਿਲ ਕੇ ਬਹੁਤ ਜਿਹੜੀ ਖੁਸ਼ੀ ਹੋਈ।
ਹੂੰ। ਹੂੰ।
ਅਤੇ ਸਾਡੇ ਸਵਰਗਵਾਸੀ ਕਬੱਡੀ ਕੋਚ ਦੇਵੀ ਦਿਆਲ ਜੀ, ਉਹ ਵੀ ਮੈਨੂੰ ਉਸ ਮੇਲੇ 'ਤੇ ਮਿਲੇ ਅਤੇ ਉਹਨਾਂ ਨੇ ਵੀ ਮੈਨੂੰ ਥਾਪੀ ਦੇ ਕੇ ਕਿਹਾ ਵੀ ਨੌਜਵਾਨਾਂ ਲੱਗਿਆ ਰਹੀਂ, ਵਾਹਿਗੁਰੂ ਬਾਂਹ ਫੜਦਾ ਹੁੰਦਾ। ਮੈਂ ਧੰਨਵਾਦ ਕਰਦਾ ਉਹ ਮੇਲਾ ਮੇਰਾ ਸਾਰੀ ਉਮਰ ਦਾ ਮੇਰਾ ਉਹ ਰਿਣੀ ਹੈ, ਮੈਂ ਉਹ ਮੇਲੇ ਨੂੰ ਨਹੀਂ ਭੁੱਲ ਸਕਦਾ।
ਫਿਰ ਉਸ ਤੋਂ ਬਾਅਦ ਕਿਵੇਂ ਸਬੱਬ ਬਣਦਾ ਗਿਆ ਅੱਗੇ ਦੀ ਅੱਗੇ ਬੋਲਣ ਦਾ?
ਉਸ ਤੋਂ ਬਾਅਦ ਜੀ ਫਿਰ
ਕਮੇਟੀਆਂ ਦੇ ਨਾਲ ਕਿਵੇਂ ਰਾਬਤਾ ਕਾਇਮ ਕਰਦੇ ਸੀਗੇ?
ਕਮੇਟੀਆਂ ਦੇ ਨਾਲ ਉਸ ਤੋਂ ਬਾਅਦ ਫਿਰ ਗੱਲ ਹੋਈ ਜੀ, ਸਾਡੇ ਇੱਥੇ ਜਦੋਂ ਨਿਕਲੀ ਦਾ ਤਾਂ ਫਿਰ ਪੋਸਟਰ ਲੱਗੇ ਹੋਏ ਰੈਲੋਂ ਪਿੰਡ ਆ ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਬਾਈ ਸੁਖਵਿੰਦਰ ਪੂਨੀਆ, ਉਹ ਕਬੱਡੀ ਕੱਪ ਕਰਾਉਂਦਾ ਹੁੰਦਾ। ਉਸ ਤੇ ਨਾ ਸਾਡੇ ਪੰਜਰੁੱਖਾ ਗੁਆਂਢੀ ਪਿੰਡ ਆ ਮੇਰਾ, ਵੱਡਾ ਨਾਮ ਕਬੱਡੀ ਦੇ ਖੇਤਰ ਦੇ ਵਿੱਚ ਪੰਜਰੁੱਖੇ ਨਗਰ ਦਾ ਰਿਹਾ ਤੇ ਅੱਜ ਕੱਲ੍ਹ ਤੂੰ ਕਬੂਤਰਬਾਜੀ ਦੇ ਵਿੱਚ ਮੁੰਡਿਆਂ ਦੇ ਚਰਚੇ ਆ। ਉਹ ਬਾਈ ਨਾ ਉੱਥੇ ਸੈਕਿੰਡ ਪ੍ਰਾਈਜ਼ ਦਿੰਦੇ ਹੁੰਦੇ ਆ ਜੀ, ਤੇ ਉਹਨਾਂ ਦਾ ਬੋਰਡ ਲੱਗਿਆ ਹੋਇਆ ਤੇ ਮੈਂ ਉਹਨਾਂ ਦੇ ਨਾਮ ਵਗੈਰਾ ਪੜ੍ਹ ਕੇ, ਉਹ ਮੈਨੂੰ ਜਾਣਦੇ ਸੀ ਕਿਉਂਕਿ ਅਸੀਂ ਨਸਰਾਲੀ ਸਕੂਲ 'ਚ ਇਕੱਠੇ ਪੜ੍ਹੇ ਹਾਂ, ਬਾਈ ਰਾਜੂ ਹੋਣੀ ਹੋਏ, ਸੱਤੂ ਹੋਣੀ ਸਾਰੇ।
ਹੂੰ।
ਤੇ ਮੈਂ ਇਹਨਾਂ ਨੂੰ ਫੋਨ ਕਰਿਆ, ਮੈਂ ਕਿਹਾ ਵੀ ਇੱਕਣ ਇੱਕਣ ਗੱਲ ਆਪਣਾ ਸੈਕਿੰਡ ਪ੍ਰਾਈਜ਼ ਆ ਵੀ ਉਹ ਮੈਂ ਉੱਥੇ ਬੋਲਣ। ਕਹਿੰਦੇ ਵੀ ਹਾਂ ਗੋਲਡੀ ਤੂੰ ਉੱਥੇ ਜਾਈਂ, ਵੀ ਤੂੰ ਬੋਲੀ ਉੱਥੇ। ਉੱਥੇ ਗਏ ਜੀ, ਉੱਥੇ ਬੋਲੇ, ਉੱਥੇ ਵੀ ਮੈਨੂੰ ਵੀਰ ਸਾਡਾ ਅਮਰੀਕ ਘੁਮਾਣਾ ਵਾਲਾ ਪ੍ਰਸਿੱਧ ਬੁਲਾਰਾ, ਅੱਜ ਕੱਲ੍ਹ ਬਹੁਤ ਚਰਚੇ ਆ ਉਸ ਵੀਰ ਦੇ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ।
ਹੂੰ।
ਤੇ ਨਾਲ ਗੁਰਮੁਖ ਢੋਡੇ ਵਾਗਰੇ ਢੋਡੇ ਮਾਜਰੇ ਵਾਲਾ ਵੀਰ ਸਾਡਾ, ਉਹ ਵੀਰ ਮੈਨੂੰ ਉੱਥੇ ਮਿਲੇ। ਫਿਰ ਹੌਲੀ ਹੌਲੀ ਉਹਨਾਂ ਨੇ ਵੀ ਮੇਰੀ ਬਾਂਹ ਫੜੀ, ਉਹ ਵੀ ਮੈਨੂੰ ਉੱਧਰ ਮੇਲਿਆਂ 'ਤੇ ਟਾਈਮ ਦੇਣ ਲੱਗ ਗਏ। ਅਤੇ ਇੱਕ ਕਰਿਸ਼ਮਾ ਜਿਵੇਂ ਆਪਾਂ ਕਹਿ ਲਈਏ ਵੀ ਜਿਹੜਾ ਹੋਣਾ ਹੁੰਦਾ, ਉਹ ਸਾਡੇ ਉਰੇ ਨੱਤ ਪਿੰਡ ਆ ਜੀ, ਸਾਹਨੇਵਾਲ ਦੇ ਬੁੱਕਲ ਦੇ ਵਿੱਚ ਵਸਿਆ ਹੋਇਆ, ਉੱਥੇ ਡਾਲਰਾਂ ਵਾਲਾ ਕਬੱਡੀ ਕੱਪ ਹੋਇਆ ਸੀਗਾ।
ਹੂੰ। ਨੀਟਾ ਨੱਤ ਲਾਲੀ ਨੱਤ ਉਹਨਾਂ ਦੇ।
ਹਾਂਜੀ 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 ਹਾਂ, ਤੁਸੀਂ ਵੀ ਉਸ ਦੀ ਮੇਲੇ ਦੀ ਐਡ ਕੀਤੀ ਸੀ।
ਹੂੰ ਹੂੰ।
ਅਤੇ ਉੱਥੇ ਨਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਦਿਆਲਪੁਰਾ ਭਾਈ ਕਾ, ਪ੍ਰੋਫੈਸਰ ਦਵਿੰਦਰਪਾਲ ਭਾਈ ਜੀ ਉਹਨਾਂ ਦਾ ਪਿੰਡ ਆ। ਉੱਥੇ ਨਾ ਉਹ ਦੋ ਵੀਰ ਸਾਡਾ ਕਾਲਾ ਭੁੱਲਰ ਅਤੇ ਦੀਸ਼ਾ ਭੁੱਲਰ, ਉਹਨਾਂ ਦਾ ਮੈਂ ਜ਼ਿੰਦਗੀ 'ਚ ਦੇਣ ਨਹੀਂ ਸੀ ਦੇ ਸਕਦਾ। ਉਹ ਵੀਰ ਉੱਥੋਂ ਛੋਟਾ ਹਾਥੀ ਲੈ ਕੇ ਉਹਦੇ ਬਰਗਰਾਂ ਦੀ ਦੁਕਾਨ ਕਰਨ ਆਏ ਹੋਏ ਸੀ।
ਅੱਛਾ।
ਮੈਂ ਉਰੇ ਤਿੰਨ ਦਿਨ ਬੋਲਣਾ ਸੀਗਾ, ਮੈਂ ਤਿੰਨੇ ਦਿਨ ਨਾ ਜਾ ਕੇ ਆਪਣਾ ਮੋਟਰਸਾਈਕਲ ਉਹਨਾਂ ਕੋਲ ਖੜ੍ਹਾ ਦਿਆ ਕਰਨਾ ਅਤੇ ਚਾਬੀ ਉਹਨਾਂ ਨੂੰ ਫੜਾ ਦਿਆ ਕਰਨੀ ਵੀ ਆਹ ਲਓ, ਜੇ ਤੁਹਾਨੂੰ ਕਿਸੇ ਸਮਾਨ ਦੀ ਨੇੜੇ ਤੇੜੇ ਲੋੜ ਆ ਤਾਂ ਤੁਸੀਂ ਲੈ ਕੇ ਆ ਸਕਦੇ ਹੋ।
ਹੂੰ।
ਚਲੋ ਪਹਿਲਾ ਦਿਨ ਮੈਂ ਕਮੈਂਟਰੀ ਕੀਤੀ, ਬਹੁਤ ਵਧੀਆ ਹੋਇਆ। ਸ਼ਾਮ ਨੂੰ ਮੈਂ ਮੋਟਰਸਾਈਕਲ ਲੈ ਕੇ ਚਲੇ ਗਿਆ। ਦੂਜੇ ਦਿਨ ਮੈਂ ਫੇਰ ਆ ਕੇ ਚਾਬੀ ਫੜਾਈ, ਫੇਰ ਚਲੇ ਗਿਆ। ਅਤੇ ਤੀਜੇ ਦਿਨ ਜਦੋਂ ਲਾਸਟ ਸੀ ਅਤੇ ਉਹ ਵੀਰ ਸਾਡੇ ਛਿੱਟ ਛਿੱਟ ਲਾ ਰਹੇ ਸੀ, ਉਹ ਕਹਿੰਦੇ ਵੀ ਇੱਕਣ ਇੱਕਣ ਗੱਲ ਆ, ਸਾਡਾ ਪਿੰਡ ਆ ਬਠਿੰਡੇ ਜ਼ਿਲ੍ਹੇ 'ਚ ਪੈਂਦਾ, ਵੀ ਜਲਾਲ ਪਿੰਡ ਸਾਡੇ ਗੁਆਂਢ 'ਚ ਪੈ ਜਾਂਦਾ ਅਤੇ ਬਾਈ ਰੁਪਿੰਦਰ ਜਲਾਲ ਕਿਸੇ ਜਾਣ ਤੇ ਪਹਿਚਾਣ ਦਾ ਮੁਹਤਾਜ ਨਹੀਂ ਹੈ।
ਹੂੰ, ਬਿਲਕੁਲ ਬਿਲਕੁਲ।
ਅਤੇ ਉਹ ਕਹਿੰਦੇ ਵੀ ਅਮਰੀਕ ਖੋਸੇ ਕੋਟਲੇ ਦੀ ਸਾਡੇ ਪਿੰਡ ਰਿਸ਼ਤੇਦਾਰੀ ਹੈ, ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਮੈਨੂੰ ਅਮਰੀਕ ਨੂੰ ਮਿਲਾ ਦੋਗੇ ਤਾਂ ਤੁਹਾਡਾ ਅਹਿਸਾਨ ਹੋ ਜਾਊਗਾ ਮੇਰੇ 'ਤੇ। ਯਾਨੀ ਐਨੀ ਚਾਹਨਾ ਮੇਰੇ ਦਿਲ 'ਚ ਸੀ ਅਮਰੀਕ ਬਾਈ ਨੂੰ ਮਿਲਣ ਦੀ। ਉਦੋਂ ਪਹਿਲਾਂ ਵੀ ਮੈਂ ਕੋਸ਼ਿਸ਼ ਕੀਤੀ, ਕਈ ਵਾਰ ਬਾਈ ਬਾਹਰ ਗਿਆ ਹੁੰਦਾ ਸੀ ਟੂਰ ਲਾਉਣ, ਜਾਂ ਫਿਰ ਨਹੀਂ ਉੱਥੇ ਤੱਕ ਪਹੁੰਚ ਸਕਦੇ ਸੀ ਕਿਉਂਕਿ ਮਾਈਕ ਤੋਂ ਦੂਰ ਸੀਗੇ।
ਹੂੰ।
ਜਾਣੀ ਉਹ ਬਾਈਆਂ ਨੇ ਫਿਰ ਮੈਨੂੰ ਕਿਹਾ, ਕਹਿੰਦੇ ਵੀ ਆਪਣੇ ਰੁਪਿੰਦਰ ਜਲਾਲ ਬਾਈ ਮੇਲਾ ਕਰਾਉਂਦਾ ਕਬੱਡੀ ਕੱਪ, ਤੁਸੀਂ ਉੱਥੇ ਆਉਣਾ ਏ, ਵੀ ਅਸੀਂ ਤੁਹਾਨੂੰ ਅਮਰੀਕ ਨਾਲ ਮਿਲਾਵਾਂਗੇ। ਅਤੇ ਚਲੋ ਮੈਂ ਉੱਥੇ ਉਸ ਕਬੱਡੀ ਕੱਪ 'ਤੇ ਗਿਆ, ਮੈਂ ਪਹਿਲੇ ਦਿਨ ਕਮੈਂਟਰੀ ਕੀਤੀ, ਵਧੀਆ ਰੁਪਿੰਦਰ ਬਾਈ ਉਹਨਾਂ ਨੇ ਸਾਥ ਦਿੱਤਾ, ਉਹ ਮੁੰਡਿਆਂ ਨੇ ਬਹੁਤ ਵਧੀਆ ਸਾਥ ਦਿੱਤਾ। ਬਾਈ ਸਾਡਾ ਕਾਲਾ ਸੰਧੂ ਸਰਪੰਚ ਸੀਗਾ, ਕਾਲਾ ਭੁੱਲਰ ਅਤੇ ਦੀਸ਼ਾ ਭੁੱਲਰ, ਉਹ ਦਿਆਲਪੁਰਾ ਭਾਈ ਕਾ ਪਿੰਡ ਆ ਉਹਨਾਂ ਦਾ ਵੀਰਾਂ ਦਾ। ਅਤੇ ਦੂਸਰੇ ਦਿਨ ਫਿਰ ਬਾਈ ਅਮਰੀਕ ਹੋਣੀ ਆਏ ਜਦੋਂ, ਅਤੇ ਮੈਂ ਗਰਾਊਂਡ 'ਚ ਬੋਲ ਰਿਹਾ ਸੀ, ਉਹ ਮੈਨੂੰ ਆ ਕੇ ਫੜ ਕੇ ਲੈ ਗਿਆ ਬਾਂਹ ਤੋਂ, ਕਹਿੰਦਾ ਵੀ ਗੋਲਡੀ ਮਾਈਕ ਦੇ ਦੇ ਇੱਕ ਦੂਸਰੇ ਕਮੈਂਟਰ ਨੂੰ, ਵੀ ਉਸਤਾਦ ਆ ਗਿਆ, ਆਪਾਂ ਆ ਜਾ ਤੇਰੀ ਗੱਲ ਕਰਾ ਦਈਏ, ਅਸੀਂ ਆਪਦਾ ਵਾਅਦਾ ਪੂਰਾ ਕਰ ਦਈਏ।
ਹੂੰ।
ਅਤੇ ਫਿਰ ਉਹ ਮੈਨੂੰ ਗਰਾਊਂਡ 'ਚੋਂ ਬਾਈ ਦੀ ਗੱਡੀ ਤੱਕ ਲੈ ਕੇ ਗਏ। ਉੱਥੇ ਜਾ ਕੇ ਉਹਨਾਂ ਨੇ ਬਾਈ ਨੂੰ ਕਿਹਾ ਵੀ ਇਹ ਮੁੰਡਾ ਲੁਧਿਆਣੇ ਜ਼ਿਲ੍ਹੇ ਦਾ ਇੱਕਣ ਇੱਕਣ ਵੀ ਸਾਡੀ ਇਹਦੇ ਨਾਲ ਆੜੀ ਪਈ ਵੀ ਇਹ ਕਹਿੰਦਾ ਸੀ ਵੀ ਜੇ ਤੁਸੀਂ ਅਮਰੀਕ ਬਾਈ ਨੂੰ ਮੈਨੂੰ ਮਿਲਾ ਦੋਗੇ ਤਾਂ ਆਸਾਨ ਹੋ ਜਾਊਗਾ, ਵੀ ਬਹੁਤ ਤੈਨੂੰ ਚਾਹੁੰਦਾ ਹੈ, ਤੈਨੂੰ ਚਾਹੁਣ ਵਾਲਾ ਹੈ। ਤੇ ਉਹ ਬਾਈ ਨੇ ਫਿਰ ਥਾਪੀ ਦੇ ਕੇ ਮੈਨੂੰ ਕਿਹਾ, ਕਹਿੰਦਾ ਵੀ ਗੋਲਡੀ ਪਿੱਛੇ ਮੁੜ ਕੇ ਨਾ ਦੇਖੀ, ਮੈਂ ਤੇਰੇ ਨਾਲ ਆ। ਤੇ ਦੋ ਚਾਰ ਗੱਲਾਂ ਸਾਡੀਆਂ ਜਿਹੜੀਆਂ ਕਹਿ ਲਈਏ ਵੀ ਆਪਾਂ ਗੁਰੂ ਚੇਲੇ ਵਾਲੀਆਂ ਉਹ ਹੋਈਆਂ, ਤੇ ਉਹ ਗੱਲਾਂ 'ਤੇ ਫਿਰ ਮੈਂ ਗੌਰ ਕੀਤੀ।
ਹੂੰ
ਗੌਰ ਵੀ ਇੰਨੀ ਕੁ ਕੀਤੀ, ਫਿਰ ਮੈਂ ਉਹ ਗੱਲਾਂ ਦੀਆਂ ਜੜ੍ਹਾਂ ਤੱਕ ਡੂੰਘਾਈ ਤੱਕ ਜਾਣੀ ਗਿਆ। ਤੇ ਕਈ ਵਾਰ ਮੈਂ ਬਿਨਾਂ ਗੱਲ ਕੀਤੇ ਵੀ ਕਮੇਟੀਆਂ ਦੇ ਜਾ ਵੜਦਾ ਸੀ ਵੀ ਇੱਕਣ ਇੱਕਣ ਮੈਂ ਜੀ ਨਵਾਂ ਏ।
ਹੂੰ ਹੂੰ
ਤੇ ਬਹੁਤ ਗੱਲਾਂ ਮੈਨੂੰ ਉੱਥੇ ਸੁਣਨ ਨੂੰ ਵੀ ਮਿਲੀਆਂ ਤੇ ਸਿੱਖਣ ਨੂੰ ਵੀ ਮਿਲੀਆਂ ਨੇ। ਤੇ ਪਰ ਉਹ ਕਮੇਟੀਆਂ ਨੇ ਸਾਰੀਆਂ ਨੇ ਮੇਰਾ ਸਾਥ ਦਿੱਤਾ। ਤੇ ਉੱਥੇ ਹੀ ਗੱਲ ਆ ਜਾਂਦੀ ਹੈ ਫਿਰ ਕਮੈਂਟੇਟਰ ਵੀਰਾਂ ਦੀ, ਕਿਉਂਕਿ ਉਹ ਉੱਥੇ ਗਏ ਹੁੰਦੇ ਸੀ, ਜਦੋਂ ਉਹਨਾਂ ਨੇ ਦੇਖਣਾ ਵੀ ਇੱਕ ਹੋਰ ਆ ਗਿਆ ਤੇ ਥੋੜ੍ਹੀ ਮਨ 'ਚ ਉਹ ਹੁੰਦੀ ਹੈ ਨਾ।
ਹੂੰ ਹੂੰ ਹੁੰਦਾ ਹੁੰਦਾ ਬਿਲਕੁਲ ਬਿਲਕੁਲ।
ਪਰ ਮੇਰੇ ਲਈ ਸਾਰੇ ਕਮੈਂਟੇਟਰ ਭਰਾਵਾਂ ਦਾ ਮੈਂ ਫਿਰ ਵੀ ਜ਼ਿਕਰ ਕਰਦਾ ਇੱਕ ਵਾਰ ਵੀ ਸਾਰਿਆਂ ਨੇ ਮੇਰਾ ਸਾਥ ਹੀ ਦਿੱਤਾ ਏ। ਇੱਕ ਦੋ ਕੁ ਨੂੰ ਛੱਡ ਕੇ ਜਿਹੜੇ ਜਿਹੜੇ ਕਮੈਂਟੇਟਰ ਵੀਰਾਂ ਨੂੰ ਮੈਂ ਮਿਲਿਆ, ਸਭ ਨੇ ਜਾਣੀ ਬਹੁਤ ਆਪਣਾ ਸਾਰਿਆਂ ਨਾਲ ਪਿਆਰ ਆ ਤੇ ਸਾਰਿਆਂ ਦਾ ਮੈਂ ਰਿਣੀ ਹੈ, ਸਾਰਿਆਂ ਨੇ ਮੇਰਾ ਸਾਥ ਦਿੱਤਾ। ਤੇ ਸਭ ਤੋਂ ਵੱਡੀ ਜਿਹੜੀ ਸਪੋਰਟ ਕਹਿ ਲਈਏ ਵੀ ਮੈਨੂੰ ਮੇਰੀ ਵਾਈਫ ਦੀ, ਉਹ ਮੈਨੂੰ ਕਹਿੰਦੇ ਹੁੰਦੇ ਸੀ ਵੀ ਕੋਈ ਇੱਦਾਂ ਦਾ ਜਿਹੜਾ ਕੰਮ ਹੋਵੇ ਜੀ।
ਹੂੰ
ਤੇ ਉਸ ਤੋਂ ਪਹਿਲਾਂ ਮੈਂ ਕੇਸ ਵੀ ਜਿਹੜੇ ਕਟਵਾਏ ਹੋਏ ਸੀ, ਤੇ ਫਿਰ ਮੈਂ ਪੱਗ ਵੀ ਬੰਨ੍ਹੀ, ਇਹ ਵੀ ਮੇਰੀ ਵਾਈਫ ਦਾ ਹੀ ਕਹਿਣਾ ਸੀ, ਕਹਿੰਦੀ ਵੀ ਤੁਸੀਂ ਪੱਗ ਬੰਨ੍ਹ ਕੇ ਜੇ ਮਾਈਕ ਫੜਿਆ ਹੋਵੇ ਕਿਤੇ ਲਾਈਵ ਚੱਲਦਾ ਪਿਆ, ਇੱਦਾਂ ਇੱਦਾਂ ਜਾਣੀ ਸਾਡੀਆਂ ਜਿਹੜੀਆਂ ਆਪਸੀ ਗੱਲਾਂ ਸੀ ਉਹ ਚੱਲਦੀਆਂ ਰਹਿੰਦੀਆਂ ਸੀ।
ਹੂੰ
ਫਿਰ ਬੇਟੀਆਂ ਨੇ ਮੇਰੇ ਕੋਲ ਤਿੰਨ, ਤੇ ਜਦੋਂ ਤੀਸਰੀ ਬੇਟੀ ਫਿਰ ਮੇਰੀ ਹੋਈ, ਉਸ ਤੋਂ ਬਾਅਦ ਫਿਰ ਮੈਂ ਇਸ ਲਾਈਨ ਦੇ ਵਿੱਚ ਆਇਆ। ਤੇ ਅੱਜ ਕੱਲ੍ਹ ਤੁਹਾਡੀ ਕਿਰਪਾ ਦੇ ਨਾਲ, ਸਾਰੇ ਭਰਾਵਾਂ ਦੀ ਕਿਰਪਾ ਦੇ ਨਾਲ, ਸਾਰੇ ਭਾਵੇਂ ਕੋਈ ਖੇਡ ਹੈ, ਚਲੋ ਪ੍ਰੋਫੈਸ਼ਨਲ ਕਬੱਡੀ ਦਾ ਕਬੱਡੀ ਦਾ ਰਹੂਗਾ। ਹੁਣ ਕਮੇਟੀਆਂ ਪਿਆਰ ਕਰਦੀਆਂ ਨੇ, ਕ੍ਰਿਕਟ ਦੇ ਕੱਪ ਵੀ ਕਰਵਾਉਂਦੀਆਂ ਨੇ, ਫੁੱਟਬਾਲ ਦੇ ਵੀ ਹੋ ਰਹੇ ਨੇ, ਤੇ ਕਬੂਤਰਬਾਜ਼ੀ ਵੀ ਪੂਰੇ ਜ਼ੋਰਾਂ 'ਤੇ ਆ।
ਹੂੰ
ਹੁਣ ਜਦੋਂ ਪਿਆਰ ਆ ਤੇ ਫਿਰ ਉੱਥੇ ਸਾਰਿਆਂ 'ਤੇ ਜਾ ਕੇ ਜਾਣੀ ਇਹ ਸੇਵਾ ਜਿਹੜੀ ਨਿਭਾਉਣੀ ਪੈਂਦੀ ਹੈ। ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਜਿਹੜੇ ਵੀਰ ਇੰਨਾ ਆਪਣਾ ਸਾਥ ਦੇ ਰਹੇ ਨੇ, ਮਾਣ ਕਰ ਰਹੇ ਨੇ।
ਅੱਛਾ ਗੋਲਡੀ ਵੀਰੇ, ਜਿਵੇਂ ਤੁਸੀਂ ਉੱਥੇ ਮਿਲੇ ਹੋਗੇ ਨਾ, ਤੁਹਾਡੀ ਗੱਲਬਾਤ ਹੋਈ ਹੈ, ਕਮੈਂਟਰਾਂ ਨੇ ਤੁਹਾਡਾ ਸਾਥ ਦਿੱਤਾ, ਕਿਹੜੇ ਤੁਹਾਨੂੰ ਮੇਲੇ ਲੱਗਦੇ ਵੀ ਜਿੱਥੇ ਤੁਹਾਨੂੰ ਬੋਲ ਕੇ ਖੁਸ਼ੀ ਹੋਈ ਆ ਜਾਂ ਤੁਹਾਨੂੰ ਸਾਥ ਮਿਲਿਆ ਗਾ ਕਮੇਟੀਆਂ ਦਾ? ਕਮੈਂਟਰਾਂ ਤੋਂ ਬਿਨਾਂ, ਕਮੈਂਟਰਾਂ ਦਾ ਚਲੋ ਆਪਣਾ ਸਾਥ ਹੁੰਦਾ ਹੀ ਹੈਗਾ, ਕਮੇਟੀਆਂ ਹੋਰ ਕਿਹੜੀਆਂ ਤੁਹਾਡੇ ਨਾਲ ਖੜ੍ਹਦੀਆਂ ਨੇ ਜਿਵੇਂ ਤੁਸੀਂ ਨਵੇਂ ਸੀਗੇ?
ਕਮੇਟੀਆਂ ਜੀ ਦੇਖੋ, ਇਹ ਆਪਣੇ ਤੇਰਾਂ ਅਪ੍ਰੈਲ ਵਿਸਾਖੀ ਤੋਂ ਜਿਹੜਾ ਇਹ ਸੀਜ਼ਨ ਆਫ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਇਹ ਸੀਜ਼ਨ ਔਨ ਹੁੰਦਾ ਇਹ ਪੰਦਰਾਂ ਅਗਸਤ ਤੋਂ ਜਿਹੜਾ ਸਟਾਰਟ ਹੁੰਦਾ ਹੈ।
ਹੂੰ ਹੂੰ
ਤੇ ਪੰਦਰਾਂ ਅਗਸਤ ਮੇਰਾ ਗੁਆਂਢੀ ਪਿੰਡ ਹੈ ਇਸੜੂ, ਸ਼ਹੀਦ ਕਰਨੈਲ ਸਿੰਘ ਜੀ ਦੇ ਨਾਮ 'ਤੇ ਬੜੀ ਸ਼ਾਨੋ ਸ਼ੌਕਤ ਨਾਲ ਜਿਹੜਾ ਮਨਾਇਆ ਜਾਂਦਾ, ਦੁਨੀਆ ਭਰ ਦੇ ਲੋਕ ਆਉਂਦੇ ਆ, ਕਾਨਫਰੰਸਾਂ ਹੁੰਦੀਆਂ ਅਤੇ ਵੱਡਾ ਕਬੱਡੀ ਕੱਪ ਵੀ ਹੁੰਦਾ।
ਹੂੰ ਹੂੰ
ਅਤੇ ਮੈਂ ਗਿਆਰ੍ਹਵੀਂ ਬਾਰ੍ਹਵੀਂ ਜਿਹੜੀ ਉਹ ਸ਼ਹੀਦ ਕਰਨੈਲ ਸਿੰਘ ਸਕੂਲ ਦੇ ਵਿੱਚ ਹੀ ਪੜ੍ਹਿਆ, ਅਤੇ ਉਹ ਸਾਰੇ ਮੁੰਡਿਆਂ ਨਾਲ ਫੁੱਟਬਾਲ ਖੇਡਣੀ, ਮੇਰਾ ਪਿਆਰ ਉਹ ਸਾਰੇ ਪ੍ਰਬੰਧਕਾਂ ਨਾਲ।
ਅੱਛਾ।
ਇਹ ਮੇਲਾ ਫਿਰ ਵੱਡਾ ਮੇਲਾ ਹੁੰਦਾ ਸੀ, ਜਦੋਂ ਇੱਥੇ ਬੋਲੇ ਤਾਂ ਹੋਰ ਵੀ ਕਾਫੀ ਸਾਰੇ ਲੋਕਾਂ ਨੂੰ ਪਤਾ ਲੱਗਿਆ ਵੀ ਗੋਲਡੀ ਇੱਕਣ ਇੱਕਣ ਗੱਲਬਾਤ ਆ, ਹੈ ਨਾ ਜੀ। ਅਤੇ ਉਸ ਤੋਂ ਬਾਅਦ ਫਿਰ ਬਾਬੇ ਨਾਗ ਭਾਗ ਜੀ ਦੀ ਧਰਤੀ ਆ, ਕੋਟ ਗੰਗੂ ਰਾਏ ਪਿੰਡ ਹੈ, ਬਾਈ ਸਾਡੇ ਸਾਬੀ ਕੂਨਰ ਹੋਣੀ ਉਹ ਵੱਡਾ ਮੇਲਾ ਕਰਾਉਂਦੇ ਨੇ। ਅਤੇ ਅੱਜ ਕੱਲ੍ਹ ਬਾਈ ਗੁਰਜੀਤ ਹੋਣਾ ਦੀ ਜਿਹੜੀ ਉਹ ਕਮੇਟੀ ਵੱਡੇ ਮੇਲੇ ਕਰਵਾ ਰਹੀ ਆ।
ਹੂੰ
ਉਸ ਮੇਲੇ 'ਤੇ ਮੈਨੂੰ ਸੋਹਣਾ ਮਾਣ ਵੀ ਮਿਲਿਆ ਜੀ। ਬਾਈ ਸਾਡਾ ਸਤਨਾਮ ਭਰਥਲਾ ਉਸ ਵੀਰ ਨੇ ਵੀ ਮੇਰਾ ਸਨਮਾਨ ਉੱਥੇ ਕੀਤਾ ਅਤੇ ਹੋਰ ਵੀ ਜਾਣੀ ਕਹਿ ਲਈਏ ਵੀ ਬਹੁਤ ਉੱਥੇ ਲੋਕਾਂ ਨੇ ਜਿਹੜਾ ਮਾਣ ਬਖਸ਼ਿਆ ਅਤੇ ਮੈਨੂੰ ਖੁਸ਼ੀ ਹੋਈ ਵੀ ਮੈਂ ਇਸ ਲਾਈਨ ਦੇ ਵਿੱਚ ਆ ਕੇ ਆਪਣੇ ਪਰਿਵਾਰ ਨੂੰ ਜਿਹੜਾ ਪਾਲ ਸਕਦਾ, ਇਹਨਾਂ ਬੱਚਿਆਂ ਦਾ ਖਰਚਾ ਜਿਹੜਾ ਮੈਂ ਚੁਕਾ ਸਕਦਾ। ਅਤੇ ਉਸ ਤੋਂ ਬਾਅਦ ਫਿਰ ਕਿਰਪਾ ਜਿਹੜੀ ਅੱਜ ਤੱਕ ਜਾਰੀ ਹੈ ਜਿਹੜੀ, ਅਤੇ ਬਹੁਤ ਜਿਹੜੇ ਮੇਲੇ ਪਿਛਲੇ ਆਪਾਂ ਚੌਵੀ ਪੱਚੀ ਦੀ ਗੱਲ ਕਰੀਏ ਲੁਧਿਆਣਾ ਮਲੇਰਕੋਟਲਾ ਲੀਗ ਦੇ, ਮੈਂ ਵੱਡੇ ਮੇਲੇ ਜਿਹੜੇ ਕਹਿ ਲਈਏ ਬੋਲੇ, ਜਿਨ੍ਹਾਂ ਤੱਕ ਮੈਨੂੰ ਆਸ ਨਹੀਂ ਸੀ ਵੀ ਇੰਨੇ ਟਾਈਮ 'ਚ ਹੀ ਮੈਂ ਪਹੁੰਚ ਜੂ, ਜਿਵੇਂ ਜਰਖੜ ਦਾ ਮੇਲਾ
ਹੂੰ ਮੈਂ ਉਹੀ ਗੱਲ ਕਰਦਾ ਵੀ ਹਾਂ, ਜਿਵੇਂ ਤੁਸੀਂ ਲੁਧਿਆਣਾ ਮਲੇਰਕੋਟਲਾ ਲੀਗ ਦੇ ਮੈਚ ਬੋਲੇ ਹੋਗੇ, ਕੁਆਲਿਟੀ ਵੀ ਹੈਗੀ, ਪਲੇਅਰਾਂ ਬਾਰੇ ਦੱਸਦੇ ਵੀ ਹੋ, ਕਿਵੇਂ ਫਿਰ ਉਹ ਕਿਵੇਂ ਆਉਂਦਾ ਮਨ ਦੇ ਵਿੱਚ ਵੀ ਕਿਸੇ ਨੂੰ ਦੇਖ ਕੇ ਸਿੱਖਦੇ ਹੋ ਜਾਂ ਕਿਵੇਂ?
ਜੀ। ਨਹੀਂ ਦੇਖੋ, ਜਦੋਂ ਵਿਹਲੇ ਹੁੰਦੇ ਆ ਫਿਰ ਸੁਣਦੇ ਰਹਿੰਦੇ ਆ ਜੀ।
ਹਾਂ, ਕਿਉਂਕਿ ਤੁਸੀਂ ਉਹ ਲੁਧਿਆਣਾ ਮਲੇਰਕੋਟਲਾ ਲੀਗ ਦੇ ਸਾਰੇ ਮੈਚ ਮੈਂ ਦੇਖਿਆ ਬੋਲਦੇ ਹੈ ਨਾ, ਵਧੀਆ ਬੋਲਦੇ ਹੋਗੇ, ਪਰ ਇੱਕ ਨਵਾਂ ਬੁਲਾਰਾ ਦੋ ਹਜ਼ਾਰ ਬਾਈ ਦੇ ਵਿੱਚ ਬੋਲਣ ਲੱਗਿਆ ਹੋਵੇ, ਡੂੰਘਾਈ ਦੇ ਵਿੱਚ ਜਾ ਕੇ ਗੱਲ ਕਰਦੇ ਹੋ, ਗੱਲ ਕਬੱਡੀ ਦੀ ਕਰਦੇ ਹੋਗੇ, ਉਹ ਮਨ ਦੇ ਵਿੱਚ ਕਿਵੇਂ ਸੀਗਾ ਵੀ ਧਾਰਨਾ ਸੀਗੀ ਵੀ ਮੈਂ ਕਬੱਡੀ ਨਾਲ ਜੁੜ ਕੇ ਵਧੀਆ ਤਰੀਕੇ ਨਾਲ ਬੋਲਣਾ ਗਾ?
ਜੀ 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 ਹਾਂ, ਇਹ ਮੇਰੇ ਮਨ ਦੇ ਵਿੱਚ ਸੀਗਾ ਜੀ।
ਹੂੰ।
ਅਤੇ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਬੱਤੀ ਸੈਂਤੀ ਬਿਆਲੀ ਖੇਡੀ, ਅਤੇ ਉਸ ਤੋਂ ਪਹਿਲਾਂ ਮੈਂ ਜੂਡੋ ਕਰਾਟੇ ਦੀ ਗੇਮ, ਉਹ ਵੀ ਬਹੁਤ ਸੋਹਣੀ, ਮੇਰੇ ਪਿੰਡ ਦੇ ਮੁੰਡੇ ਸਾਡੇ ਕੋਚ ਸਾਹਿਬ ਆਉਂਦੇ ਸੀ ਖੰਨੇ 'ਚ, ਉਹਨਾਂ ਕੋਲੋਂ ਮੈਂ ਕਰੀ।
ਬੱਤੀ ਖੇਡੀ ਆ।
ਅਤੇ ਫਿਰ ਇਸੜੂ ਗਿਆਰ੍ਹਵੀਂ ਬਾਰ੍ਹਵੀਂ ਉੱਥੇ ਫੁੱਟਬਾਲ ਦੀ ਉਹ ਟੀਮ ਹੈ ਇਸੜੂ ਦੇ ਵਿੱਚ, ਉੱਥੇ ਕਬੱਡੀ ਦੀ ਟੀਮ ਨਹੀਂ ਹੈ, ਅਤੇ ਉੱਥੇ ਫੁੱਟਬਾਲ ਵੀ ਖੇਡੀ।
ਹੂੰ
ਅਤੇ ਉੱਥੇ ਵੀਰ ਸਾਡਾ ਸਾਡੇ ਸੇਰੀ ਦਾ ਪ੍ਰਸਿੱਧ ਬੁਲਾਰਾ ਜੱਸਾ ਬਰਮਾਲੀਪੁਰ ਵਾਲਾ, ਉਹਦੀ ਜਿੰਨੇ ਵੀ ਸਾਡੇ ਦੀ ਇਹ ਫੁੱਟਬਾਲ ਦੇ ਟੂਰਨਾਮੈਂਟ ਉਹ ਸਾਰੇ ਇੱਥੇ ਵੀਰ ਦੀ ਡਿਊਟੀ ਹੁੰਦੀ ਹੈ, ਉਹ ਵੀਰ ਦਾ ਪ੍ਰੋਫੈਸ਼ਨਲ ਆ, ਹੈ ਨਾ। ਆਪਾਂ ਤਾਂ ਚਲੋ ਦੱਸਿਆ ਵੀ ਪਿਆਰ ਆ ਕਮੇਟੀ ਨਾਲ ਹਾਜ਼ਰੀ ਲਵਾਉਣ ਚਲੇ ਜਾਈਦਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਇਸੜੂ ਤੋਂ ਬਾਅਦ ਉਹ ਬਾਬੇ ਨਾਗ ਭਗਤ ਜੀ ਵਾਲਾ ਹੋ ਗਿਆ, ਅਤੇ ਪਿਛਲੇ ਸੀਜ਼ਨ ਜਰਖੜ ਦੇ ਕਿੱਡਾ ਮੇਲਾ ਜੀ ਬਹੁਤ ਮੰਨਿਆ ਪਰਮੰਨਿਆ।
ਲੁਧਿਆਣਾ ਮਲੇਰਕੋਟਲਾ।
ਅਤੇ ਇਸ ਸਾਲ ਮਾਲਵਾ ਬਾਈ ਸਾਬੀ ਕੁੰਦਰੋਣੀ ਜੈਜੀ ਵੀ ਹੋਣੀ ਸ਼ਾਮ ਨੂੰ ਖੁੱਲ੍ਹੇ ਅਖਾੜੇ ਲੱਗਦੇ ਸਾਰੇ, ਉਹ ਐਨ ਆਰ ਆਈ ਭਰਾਵਾਂ ਦਾ ਵੱਡਾ ਮੇਲਾ ਹੁੰਦਾ, ਉਹ ਮੇਲਾ ਮੈਂ ਲੁਧਿਆਣਾ ਮਲੇਰਕੋਟਲੇ ਦਾ ਲੀਗ ਦਾ ਬੋਲਿਆ। ਜਾਣੀ ਕਹਿ ਲਈਏ ਵੀ ਬਹੁਤ ਸਕੂਨ ਜਿਹੜਾ ਮਿਲਿਆ। ਮੈਂ ਉਹ ਸਾਰੀ ਲੁਧਿਆਣਾ ਮਲੇਰਕੋਟਲਾ ਲੀਗ ਦੇ ਜਿੰਨੇ ਵੀ ਔਰਗੇਨਾਈਜ਼ਰ ਵੀਰ ਹੈ, ਬਾਈ ਸਾਡਾ ਸੀਰਾ ਜਰਗੜੀ ਮਰੂਤੀ ਕਾਰ ਦੇ ਖਿਤਾਬ ਵੀ ਮਿਲੇ, ਅੱਜ ਕੱਲ੍ਹ ਵੱਡੇ ਬਿਜ਼ਨਸਰ ਵੀ ਹੈ, ਅਤੇ ਨਾਲ ਬਾਈ ਭਿੰਦਾ ਖੱਟੜਾ, ਪੱਤਰਕਾਰ ਸਿਆੜ, ਮਨੂ ਘਲੋਟੀ, ਹਨੀ ਚਾਹਲ, Gaggi Dudhal ਬਾਈ, ਬੱਬੂ ਲਸਾੜਾ, ਇਹ ਸਾਡਾ ਬੱਬੂ ਖੰਨਾ ਵੀਰ ਸਾਡਾ ਕਮੈਂਟੇਟਰ, ਇਹ ਬਹੁਤ ਵਧੀਆ ਜਿਹੜੀ ਇਹਨਾਂ ਨੇ ਵਿਉਂਤਬੰਦੀ ਬਣਾਈ। ਅਤੇ ਤੁਸੀਂ ਦੇਖੋ ਗੱਗੀ ਜੀ, ਆਉਣ ਵਾਲੇ ਸਮੇਂ 'ਚ ਜਿਹੜੇ ਉਹ ਮੁੰਡੇ ਨੇ ਉਂਗਲਾਂ 'ਤੇ ਪੋਟਿਆਂ ਦੇ ਗਿਣਨ ਵਾਲੇ ਕਹਿ ਲਈਏ ਆਪਾਂ, ਜੋਤ ਚੱਕਰ ਹੋ ਗਿਆ, ਉਹਨੇ ਵੱਡਾ ਮੱਲ ਬਣਨਾ, ਗੱਗੀ ਹੋ ਗਿਆ ਆਪਣਾ, ਅਤੇ ਨਾਲ ਰੌਸ਼ਨ ਹੋਣੀ ਹੋ ਗਏ, ਇਮਾਮ ਹੋਣੀ ਹੋ ਗਏ, ਉਹ ਜਿਹੜੀ ਜਿਹੜੇ ਮੁੰਡੇ ਇਹ ਲੁਧਿਆਣਾ ਮਲੇਰਕੋਟਲਾ ਲੀਗ 'ਚ ਉੱਠ ਰਹੇ ਨੇ, ਆਉਣ ਵਾਲੇ ਜਿਹੜੇ ਦੋ ਚਾਰ ਜਾਂ ਪੰਜ ਸਾਲ ਨੇ ਇਹ ਮੁੰਡਿਆਂ ਦਾ ਦੌਰ ਆਉਣਾ। ਅਤੇ ਗੱਲਾਂ ਉਸ ਟਾਈਮ 'ਚ ਆਪਾਂ ਕਹਿ ਲਈਏ ਵੀ ਗੱਡੀਆਂ ਮੋਟਰਸਾਈਕਲਾਂ ਤੋਂ ਚੱਕ ਕੇ ਪਤਾ ਨਹੀਂ ਕਿੱਥੇ ਤੱਕ ਜਿਹੜੀਆਂ ਚਲੇ ਜਾਣੀਆਂ ਨੇ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਬਾਈ ਦਲਵੀਰ ਗਿੱਲ ਯੂਕੇ ਵਰਗੇ ਦੇ ਦੇਣੇ ਵਾਲੇ ਕਿੱਡੇ ਮੇਲੇ ਨੇ, ਅਤੇ ਬਾਈ ਆਪਣੇ ਮੋਹਨਵੀਰ ਬੱਲ ਉਹਨਾਂ ਨੇ ਭੁਲੱਥਾਂ ਦੇ ਵਿੱਚ ਕਿੱਡੇ ਕਿੱਡੇ ਰਿਕਾਰਡ ਜਿਹੜੇ ਇਹ ਪੈਦਾ ਕੀਤੇ। ਇਹ ਸਾਡੀ ਕਬੱਡੀ ਹੈ, ਮਾਂ ਖੇਡ ਦਾ ਇਹਨੂੰ ਜਿਹੜਾ ਦਰਜਾ ਦਿੱਤਾ ਗਿਆ, ਕਿ ਵਸਦੇ ਰਹਿਣ, ਵਸਦੀ ਰਹੇ ਕਬੱਡੀ, ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕਬੱਡੀ। ਇਹ ਮਹਿਬੂਬ ਜਿਹੜੀ ਖੇਡ ਹੈ। ਅਤੇ ਬਹੁਤ ਬਹੁਤ ਮੈਂ ਧੰਨਵਾਦ ਜਿਹੜਾ ਦਿਲੋਂ ਜਿਹੜਾ ਕਰਦਾ ਉਸਤਾਦ ਅਮਰੀਕ ਖੋਸੇ ਕੋਲੇ ਦਾ ਇੱਕ ਵਾਰ ਤੋਂ ਫੇਰ, ਜਿਹਨੇ ਮੈਨੂੰ ਥਾਪੀ ਦੇ ਕੇ ਕਿਹਾ ਵੀ ਇਹ ਦੁਨੀਆਂਦਾਰੀ ਹੈ, ਇਹਦੇ ਵਿੱਚੋਂ ਲੰਘਣਾ ਕਿਵੇਂ ਹੈ ਅਤੇ ਕਿੱਦਾਂ ਕਰਨਾ। ਮੈਂ ਅੱਜ ਤੱਕ ਉਹ ਗੱਲਾਂ 'ਤੇ ਜਿਹੜੀ ਗੌਰ ਕਰ ਰਿਹਾ ਅਤੇ ਮੈਂ ਗੌਰ ਉਹ ਜਿਹੜੀ ਆਉਣ ਵਾਲੇ ਟਾਈਮ 'ਚ ਵੀ ਉਹ ਮੈਂ ਕਰਦਾ ਰਹੂੰਗਾ। ਅਤੇ
ਤੇ ਗੋਲਡੀ ਵੀਰੇ, ਜਿਵੇਂ ਲੁਧਿਆਣਾ ਮਲੇਰਕੋਟਲਾ ਲੀਗ ਸਟਾਰਟ ਹੋਈ ਸੀਗੀ ਨਾ, ਪਹਿਲਾ ਤੇ ਦੂਜਾ ਸੀਜ਼ਨ ਟੋਟਲੀ ਕੰਪਲੀਟ ਹੈਗਾ ਨਾ, ਤੇ ਹੁਣ ਤੀਸਰੇ ਸੀਜ਼ਨ ਦੀ ਜਿਹੜੀ ਸ਼ੁਰੂਆਤ ਹੋਣੀ ਆ ਅੱਜ। ਜਦੋਂ ਲੀਗ ਸਟਾਰਟ ਹੋਈ ਆ ਤਾਂ ਉਹਦੇ ਵਿੱਚ ਤੁਸੀਂ ਵਧੀਆ ਬੋਲ ਬੋਲੇ ਹੈਗੇ ਨਾ, ਤੇ ਉਹ ਚੀਜ਼ ਦਾ ਤੁਹਾਡੀ ਜ਼ਿੰਦਗੀ 'ਤੇ ਕੀ ਪ੍ਰਭਾਵ ਰਿਹਾ, ਤੁਹਾਡੀ ਕਮੈਂਟਰੀ 'ਤੇ, ਤੁਹਾਡੇ ਬੋਲਾਂ 'ਤੇ ਕੁਛ ਸਿੱਖਣ ਨੂੰ ਮਿਲਿਆ ਉਹ ਚੀਜ਼ ਦੇ ਵਿੱਚੋਂ, ਕਿਉਂਕਿ ਸਾਰਾ ਦਿਨ ਤੁਸੀਂ ਮੈਚ ਬੋਲੇ ਹੈਗੇ, ਉਹ ਉਹ ਦੱਸੋ।
ਉਹ ਲੀਗ ਦੇ ਵਿੱਚੋਂ ਜੀ ਬਾਈ ਗੱਗੀ ਜੀ ਮੈਂ ਕਹਾਂ ਵੀ ਬਹੁਤ ਕੁਛ ਜਿਹੜਾ ਮੈਨੂੰ ਸਿੱਖਣ ਨੂੰ ਮਿਲਿਆ ਅਤੇ ਮੇਰੀ ਖੁਸ਼ਕਿਸਮਤੀ ਇਹ ਰਹੀ ਹੈ ਵੀ ਉੱਧਰੋਂ ਤਾਂ ਮੈਂ ਸਟਾਰਟਿੰਗ ਕੀਤੀ ਸੀ ਅਤੇ ਉੱਧਰੋਂ ਲੀਗ ਜਿਹੜੀ ਸਟਾਰਟਿੰਗ ਹੋ ਗਈ ਸੀ, ਅਤੇ ਉਹ ਲੀਗ ਦੇ ਕੁਝ ਨਿਯਮ ਕਾਨੂੰਨ ਜਿਹੜੇ ਇੱਦਾਂ ਦੇ ਨੇ ਵੀ ਉਹ ਏਰੀਏ ਦੇ ਖਿਡਾਰੀਆਂ ਨੂੰ, ਏਰੀਏ ਦੇ ਕਮੈਂਟੇਟਰ ਨੂੰ ਜਿਹੜਾ ਮੌਕਾ ਦਿੰਦੇ ਨੇ, ਅਤੇ ਉਹਨਾਂ ਵੀਰਾਂ ਨੇ ਫਿਰ ਮੈਨੂੰ ਮੌਕਾ ਦਿੱਤਾ ਅਤੇ ਮੈਂ ਕਹਿ ਲਈਏ ਵੀ ਪਹਿਲੇ ਰਾਊਂਡ ਤੋਂ ਲਾ ਕੇ ਕੁਆਟਰ, ਸੈਮੀ ਅਤੇ ਫਾਈਨਲ ਮੈਚ ਤੱਕ ਜਿਹੜੇ ਉਹ ਲੁਧਿਆਣਾ ਮਲੇਰਕੋਟਲਾ ਲੀਗ ਦੇ ਵਿੱਚ ਜਿਹੜੇ ਬੋਲੇ, ਅਤੇ ਮੈਂ ਵੱਡੇ ਮੇਲਿਆਂ 'ਤੇ ਜਾ ਕੇ ਵੀ ਕਹਿਣ ਜੋਗਾ ਹੋਇਆ ਵੀ ਹਾਂ ਵੀ ਮੈਂ ਬੋਲਦਾ ਜੀ, ਕਿਉਂ ਨਹੀਂ ਬੋਲਾਂਗੇ, ਅਸੀਂ ਬੋਲਾਂਗੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਅਕਸਰ ਪਹਿਲਾਂ ਕਿਉਂਕਿ ਨਵੇਂ ਨਵਿਆਂ ਸਟਰਗਲ ਜ਼ਰੂਰੀ ਸੀਗਾ। ਪਹਿਲਾਂ ਕਈ ਵਾਰ ਇਹ ਵੀ ਹੋਇਆ ਵੀ ਪਹਿਲਾ ਰੂ ਅਤੇ ਦੂਜਾ ਰਾਊਂਡ ਬੋਲ ਕੇ ਹੀ ਟਾਈਮ ਪਾਸ ਕਰਨਾ ਪਿਆ, ਕਿਉਂਕਿ ਉੱਥੇ ਵੱਡੇ ਬੁਲਾਰੇ ਉਹਨਾਂ ਦਾ ਹੱਕ ਬਣਦਾ, ਉਹਨਾਂ ਦੀ ਮਿਹਨਤ ਬਹੁਤ ਕੀਤੀ ਹੋਈ ਹੈ, ਉਹਨਾਂ ਦਾ ਦੌਰ ਆ। ਫਿਰ ਉਹ ਕੁਆਟਰ, ਸੈਮੀ ਫਾਈਨਲ ਜਾਣੀ ਉਹਨਾਂ ਨੇ ਬੋਲਣੇ ਹੁੰਦੇ ਸੀ। ਅਤੇ ਇਸ ਲੀਗ ਦੇ ਵਿੱਚ ਜਾਣੀ ਮੈਨੂੰ ਏ ਟੂ ਜ਼ੈਡ ਜਿਹੜੇ ਸਾਰੇ ਮੌਕੇ ਮਿਲੇ ਬੋਲਣ ਦੇ, ਸਾਰੇ ਮੈਚਾਂ ਦਾ ਅਤੇ ਸਾਰੇ ਖਿਡਾਰੀਆਂ ਬਾਰੇ ਮੈਂ ਜਾਣੂ ਹੋਇਆ, ਅਤੇ ਮੈਨੂੰ ਬਹੁਤ ਵਧੀਆ ਜਾਣੀ ਮਾਣ ਮਹਿਸੂਸ ਹੋਈ ਵੀ ਮੈਂ ਇਸ ਲੀਗ ਦੇ ਵਿੱਚ ਮੈਚ ਜਿਹੜੇ ਬੋਲੇ ਨੇ। ਅਤੇ ਉਹ ਲੀਗ ਜਿਹੜੀ ਆ ਉਹ ਤੁਹਾਡੇ ਸਾਹਮਣੇ ਆ, ਦੇਖ ਲਿਓ ਵੀ ਉਹਦੇ ਵਿੱਚੋਂ ਇਹੋ ਜਿਹੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਮੁੰਡੇ ਜਿਹੜੇ ਤਿਆਰ ਹੋਣੇ ਨੇ ਵੀ ਉਹ ਗੱਲਾਂ ਕਰਵਾਉਣਗੇ ਦੇਸ਼ ਦੁਨੀਆ ਤੱਕ। ਅਤੇ ਬਹੁਤ ਬਹੁਤ ਮੈਂ ਜਿਹੜਾ ਧੰਨਵਾਦ ਕਰਦਾ ਬਾਈ ਸਾਡੇ ਸੀਰੇ ਹੋਣਾ ਦਾ, ਹੈਪੀ ਜਰਗੜੀ ਹੋਣਾ ਦਾ, ਬਾਈ ਭਿੰਦੇ ਹੋਣਾ ਦਾ, ਹੈ ਨਾ, ਸਾਰੇ ਮਨੂ ਹੋਣਾ ਦਾ, ਪੱਤਰਕਾਰ ਬਾਈ ਹੋਣਾ ਦਾ, ਵੀ ਉਹ ਬਾਈਆਂ ਨੇ ਮੇਰਾ ਬਹੁਤ ਸਾਥ ਦਿੱਤਾ ਅਤੇ ਮੈਨੂੰ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਵੀ ਗੋਲਡੀ ਅਸੀਂ ਤੇਰੇ ਨਾਲ ਹਾਂ। ਕਿਉਂਕਿ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਦੇਖੋ ਲੋੜਵੰਦ ਹਾਂ ਮੈਂ, ਹੈ ਨਾ, ਵੀ ਤਾਂ ਮੇਰਾ ਸਾਰਿਆਂ ਨੇ ਜਾਣੀ ਕਮੈਂਟੇਟਰ ਭਰਾਵਾਂ ਨੇ ਅਤੇ ਖਾਸ ਕਰਕੇ ਉਹ ਐਲ ਐਮ ਕੇ ਟੀ ਦੀ ਪੂਰੀ ਔਰਗਨਾਈਜ਼ ਨੇ ਮੇਰਾ ਬਹੁਤ ਬਹੁਤ ਜਿਹੜਾ ਸਾਥ ਦਿੱਤਾ ਅਤੇ ਮੈਂ ਦਿਲੋਂ ਜਿਹੜਾ ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ। ਅਤੇ ਇੱਕ ਮੈਂ ਗੱਗੀ ਦਵਾਲ ਜੀ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਵੀ ਖੰਨਾ ਮੇਰੇ ਤੋਂ ਥੋੜ੍ਹੀ ਦੂਰੀ 'ਤੇ ਵਸਿਆ, ਬਹੁਤ ਤਕੜਾ ਜਿਹੜਾ ਉੱਥੇ ਕਬੱਡੀ ਕੱਪ ਜਿਹੜਾ ਕਰਾਉਂਦੇ ਹੁੰਦੇ ਨੇ ਬਾਈ ਸਾਡੇ ਬੱਬੂ ਖੰਨੇ ਹੋਣੀ, ਇੰਟਰਨੈਸ਼ਨਲ ਕਮੈਂਟੇਟਰ, ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਨਾਲ ਬਾਈ ਦੀਪ ਹੋਣੀ, ਗੁਰੀ ਹੋਣੀ।
ਹੂੰ ਹੂੰ
ਅਤੇ ਉਹ ਮਾੜੀ ਜਿਹੀ ਕੈਮਰਾ ਮਾਰ ਕੇ ਦਿਖਾ ਦਿਓ, ਉਹ ਬਾਈਆਂ ਨੇ ਨਾ ਮੇਰਾ ਸਨਮਾਨ ਉੱਥੇ ਕੀਤਾ ਸੀ ਕਮੈਂਟੇਟਰ ਉੱਥੇ ਕਹਿ ਲਈਏ ਵੀ ਆਪਾਂ ਦਸ ਬਾਰਾਂ ਜਿਹੜੇ ਪਹੁੰਚੇ ਹੋਏ ਸੀਗੇ ਐਨ ਚੋਟੀ ਚੋਟੀ ਦੇ, ਅਤੇ ਮੇਰਾ ਸਨਮਾਨ ਇਹ ਇਸ ਗੱਲ ਦਾ ਹੋਇਆ ਸੀ ਕਿਉਂਕਿ ਮੈਂ ਉਸ ਮੇਲੇ ਦੀ ਐਡ ਕੀਤੀ ਸੀ। ਹੁਣ ਤੁਸੀਂ ਕਹੋਗੇ ਐਡ ਕਿਵੇਂ ਕੀਤੀ ਸੀਗੀ, ਹੈ ਨਾ?
ਹੂੰ
ਐਡ ਤਾਂ ਹੁਣ ਸਾਰੇ ਉਹ ਪੇਜ ਵਾਲੇ ਭਰਾਵਾਂ ਨੇ ਕੀਤੀ ਸੀ, ਅਤੇ ਮੈਂ ਇੰਡੀਕਾ ਗੱਡੀ ਦੇ ਵਿੱਚ ਉੱਪਰ ਉਹ ਜੁੰਟ ਵਾਲਾ ਸਪੀਕਰ ਲਾ ਕੇ ਆਪ ਗੱਡੀ ਚਲਾ ਕੇ ਪੰਜ ਦਿਨ ਸਾਡੇ ਏਰੀਏ ਦੇ ਇੱਕ ਸੌ ਅੱਸੀ ਪਚਾਸੀ ਪਿੰਡਾਂ ਦੇ ਵਿੱਚ ਆਪ ਅਨਾਊਂਸਮੈਂਟ ਕਰਕੇ, ਆਪ ਗੱਡੀ ਚਲਾ ਕੇ ਮੈਂ ਉਸ ਮੇਲੇ ਦੀ ਐਡ ਕੀਤੀ ਸੀ।
ਹੂੰ ਬਿਲਕੁਲ। ਹੂੰ
ਬਾਬਾ ਨਿਰਗੁਣ ਦਾਸ ਸਪੋਰਟਸ ਕਲੱਬ ਦਾ ਉਹ ਪੰਜ ਦਸੰਬਰ ਦੋ ਹਜ਼ਾਰ ਤੇਈ ਦਾ ਮੇਲਾ, ਅਤੇ ਉਹ ਮੇਲਾ ਵੀ ਅਮਿੱਟ ਜਿਹੜੀਆਂ ਯਾਦਾਂ ਛੱਡ ਗਿਆ। ਅਤੇ ਉਹ ਮੇਲੇ ਤੋਂ ਮੈਨੂੰ ਬਹੁਤ ਕੁਝ ਜਿਹੜਾ ਸਿੱਖਣ ਨੂੰ ਉੱਥੋਂ ਵੀ ਮਿਲਿਆ, ਕਿਉਂਕਿ ਉੱਥੇ ਵੀ ਸਾਰੇ ਵੱਡੇ ਖਿਡਾਰੀ ਜਿਹੜੇ ਆਏ ਹੋਏ ਸੀ, ਪਿਆਰ ਬਾਈ ਬੱਬੂ ਹੋਣਾ ਸਾਰੇ, ਹੈ ਨਾ ਜੀ, ਸੀਨੀਅਰ, ਹਾਂ, ਅਤੇ ਉਸਤਾਦ ਅਮਰੀਕ ਖੋਸਾ ਗੋਲੜਾ, ਵੱਡਾ ਬਾਈ ਅਮਰੀਕ ਮਾਣਾ, ਬਾਈ ਗੋਰਾ ਰੱਬੋਂ ਕ੍ਰਿਸ਼ਨ ਦੇ ਸਾਂ, ਇਹ ਨਾਲ ਗੁਰੀ ਗਗਨ, ਇਹ ਜਿੰਨੇ ਸਾਡੇ ਏਰੀਏ ਦੇ ਸਾਰੇ ਬਾਈ ਅਮਨ ਹੋਣੀ, ਸਾਰੇ ਕਮੈਂਟੇਟਰ ਅਕਸਰ ਮਿਲਦੇ ਰਹਿੰਦੇ ਆ, ਬਾਈ ਹਰਜੀਤ ਲਾਲ ਕਲਾਂ, ਇਹ ਸਟੇ ਸਾਈਡ, ਇਹ ਜਾਣੀ ਸਾਰਿਆਂ ਨੇ ਮੇਰਾ ਸਾਥ ਦਿੱਤਾ ਇਹਨਾਂ ਨੇ।
ਹੂੰ ਖਿਡਾਰੀ ਵੱਡੇ ਸੀਗੇ, ਸੀਨੀਅਰ ਕਮੈਂਟਰ ਸੀਗੇ।
ਇੱਕ ਤਾਂ ਹੁੰਦਾ ਨਾ ਵੀ ਕਿਸੇ ਤਰ੍ਹਾਂ ਦਾ ਕੋਈ ਜੈਲਸਬਾਜੀ, ਪਰ ਨਹੀਂ, ਇਹਨਾਂ ਨੇ ਮੇਰਾ ਸਾਥ ਦਿੱਤਾ। ਮੈਂ ਧੱਕੇ ਨਾਲ ਵੀ ਵੀਰੇ ਹੁਣ ਆਪਾਂ ਕਹਿ ਲਈਏ ਵੀ ਮਿੰਨਤਾਂ ਕਰ ਕਰਕੇ ਵੀ ਮੈਂ ਕਮੇਟੀਆਂ ਨੂੰ ਵੀ ਮੈਂ ਨਵਾਂ ਨਵਾਂ ਨਵਾਂ, ਕਿਉਂਕਿ ਹੌਲੀ ਹੌਲੀ ਪਤਾ ਲੱਗਦਾ ਲੱਗਦਾ, ਅਤੇ ਅੱਜ ਵਧੀਆ ਬਾਬੇ ਦੀ ਕਿਰਪਾ ਹੈ, ਭਾਵੇਂ ਮੇਰੇ ਏਰੀਏ ਦੇ ਵਿੱਚ ਕੋਈ ਮੇਲਾ ਹੋਵੇ, ਭਾਵੇਂ ਕਬੱਡੀ ਦਾ, ਕੁਸ਼ਤੀ ਦੰਗਲ ਹੈ, ਫੁੱਟਬਾਲ ਹੈ, ਕ੍ਰਿਕਟ ਹੈ, ਅਤੇ ਆਪਾਂ ਨੂੰ ਯਾਦ ਕਰਦੇ ਨੇ ਸਾਰੇ ਭਰਾ।
ਬਿਲਕੁਲ। ਹੂੰ ਅੱਛਾ ਗੋਲਡੀ, ਜਿਵੇਂ ਸਟਾਰਟਿੰਗ ਕਰੀਏ ਦੋ ਹਜ਼ਾਰ ਬਾਈ ਤੋਂ, ਕਮੇਟੀਆਂ ਨੇ ਸਾਥ ਦਿੱਤਾ, ਕਮੈਂਟਰਾਂ ਨੇ ਸਾਥ ਦਿੱਤਾ, ਪਿੰਡ ਦੇ ਵਿੱਚੋਂ ਕਿੰਨਾ ਕੁ ਸਹਿਯੋਗ ਸੀਗਾ ਜਦੋਂ ਪਤਾ ਲੱਗਿਆ ਪਿੰਡ ਦਿਆਂ ਨੂੰ ਵੀ ਸਾਡੇ ਪਿੰਡ ਦਾ ਮੁੰਡਾ ਕਮੈਂਟਰੀ ਕਰਦਾ ਗਾ, ਜਾਂ ਪਰਿਵਾਰ ਦੇ ਵਿੱਚੋਂ? ਚਲੋ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ, ਪਹਿਲਾਂ ਪਿੰਡ ਦੇ ਵਿੱਚੋਂ ਕਿੰਨਾ ਕੁ ਸਹਿਯੋਗ ਸੀਗਾ ਤੁਹਾਨੂੰ?
ਪਿੰਡ ਦੇ ਵਿੱਚੋਂ ਗੱਗੀ ਬਾਈ ਫੁੱਲ ਜਿਹੜੀ ਕਹਿ ਲਈਏ ਸਪੋਰਟ ਸੀ ਯਾਰਾਂ ਦੋਸਤਾਂ ਮਿੱਤਰਾਂ ਦੀ, ਕਿਉਂਕਿ ਜਦੋਂ ਉਹਨਾਂ ਨੇ ਇੱਕ ਦੋ ਵਾਰ ਮੈਨੂੰ ਪਹਿਲਾਂ ਪਹਿਲਾਂ ਕਮੈਂਟਰੀ ਕਰਦੇ ਨੂੰ ਦੇਖਿਆ, ਕਿਉਂਕਿ ਉਦੋਂ ਜ਼ਿਆਦਾ ਇੰਨਾ ਤਾਂ ਪਤਾ ਨਹੀਂ ਸੀ ਹੁੰਦਾ ਕਮੈਂਟਰੀ ਬਾਰੇ, ਹੈ ਨਾ, ਆਹ ਸ਼ੇਅਰ ਜਿਵੇਂ ਕਹਿ ਲਈਏ ਇੱਕ ਦੋ ਬੋਲਦੇ ਸੀ, ਤਾਂ ਉਹ ਕਹਿੰਦੇ ਵੀ ਆਵਾਜ਼ ਤੇਰੀ ਸਹੀ ਹੈ, ਤੂੰ ਇਹ ਕਰ ਸਕਦਾ ਏ, ਤੇਰੇ ਕਰਨ ਵਾਲਾ ਏ।
ਓਕੇ। ਹੂੰ ਹੂੰ ਹੂੰ, ਬਿਲਕੁਲ।
ਫੁੱਲ ਸਪੋਰਟ ਜਿਹੜੀ ਜਾਣੀ ਯਾਰਾਂ ਦੋਸਤਾਂ ਮਿੱਤਰਾਂ ਨੇ ਮੈਨੂੰ ਦਿੱਤੀ ਹੈ। ਪਿੰਡ ਵਾਲਿਆਂ ਨੇ ਐਨ ਜਾਣੀ ਕਹਿ ਲਈਏ ਵੀ ਥਾਪੀ ਮਾਰ ਕੇ ਕਿਹਾ ਵੀ ਅਸੀਂ ਇੱਕ ਨਾਲ ਇੱਕ ਦੇ ਜ਼ੋਰ ਨਾਲ ਕਹਿਣ ਜੋਗੇ ਹਾਂ ਵੀ ਸਾਡੇ ਪਿੰਡ ਦਾ ਵੀ ਕਮੈਂਟੇਟਰ ਹੈਗਾ। ਫੁੱਲ ਜਿਹੜੀ ਸਪੋਰਟ ਹੈ ਜੀ ਪਿੰਡ ਦੀ।
ਅੱਛਾ ਵੀਰੇ, ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਪਰਿਵਾਰ ਦੇ ਵਿੱਚ ਫਾਦਰ ਸਾਹਿਬ ਮੇਰੇ ਐਕਸਪਾਇਰ ਹੋ ਗਏ ਅਤੇ ਮਾਤਾ ਨੇ ਮੇਰੇ ਨਾਲ ਅਤੇ ਵਾਈਫ ਆ ਮੇਰੀ, ਤਿੰਨ ਮੇਰੀਆਂ ਬੇਟੀਆਂ ਨੇ
ਤੇ ਓਕੇ। ਘਰੋਂ ਫਿਰ ਕਿੰਨਾ ਕੁ ਸਹਿਯੋਗ ਹੁੰਦਾ ਜਦੋਂ ਜਾਂਦੇ ਹੋਗੇ ਟੂਰਨਾਮੈਂਟ? ਇੱਕ ਤਾਂ ਸਟਾਰਟਿੰਗ ਸੀਗੀ, ਉਦੋਂ ਹੌਸਲਾ ਦਿੱਤਾ ਤੁਹਾਨੂੰ ਤੁਹਾਡੀ ਵਾਈਫ ਨੇ ਨਾ ਵੀ ਚਲੋ ਬੋਲ ਬੋਲੋ ਵਧੀਆ, ਚਲੋ ਇਹਦੇ ਵਿੱਚ।
ਜੀ।
ਉਸ ਤੋਂ ਬਾਅਦ ਜਦੋਂ ਜਾਂਦੇ ਹੋਗੇ ਟੂਰਨਾਮੈਂਟਾਂ 'ਤੇ, ਰਾਤ ਵੀ ਹੁੰਦੀ ਆ, ਹਨੇਰਾ ਬਹੁਤ ਹੋ ਜਾਂਦਾ, ਕਈ ਵਾਰ ਗਿਆਰਾਂ ਬਾਰਾਂ ਇੱਕ ਵੱਜ ਜਾਂਦਾ ਗਾ, ਫਿਰ ਉਹ ਪਰਿਵਾਰ ਦਾ ਕੀ ਹੁੰਦਾ ਗਾ, ਘਰੇ ਕਿਵੇਂ ਦਾ ਮਾਹੌਲ ਹੁੰਦਾ ਗਾ?
ਜੀ
ਇੱਕ ਪਾਸੇ ਤੁਹਾਨੂੰ ਪੈਸੇ ਵੀ ਮਿਲਦੇ ਆ, ਚਲੋ ਬੋਲਦੇ ਹੋ, ਦੂਜੇ ਪਾਸੇ ਇਹ ਵੀ ਹੁੰਦਾ ਵੀ ਰਾਤ ਨੂੰ ਬਾਰਾਂ ਇੱਕ ਵਜੇ ਘਰੇ ਆਉਣਾ ਗਾ।
ਇਹ ਸਭ ਤੋਂ ਜੇ ਕਹਿ ਲਈਏ ਵੀ ਮਾੜੀ ਗੱਲ ਮੇਰੀ ਘਰਦਿਆਂ ਨੂੰ ਲੱਗਦੀ ਹੈ ਤਾਂ ਉਹ ਇਹੀ ਹੈ, ਕਿਉਂਕਿ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵੱਜ ਜਾਂਦੇ ਆ ਤੁਹਾਡੇ ਸਾਹਮਣੇ, ਐਨੀ ਧੁੰਦ ਪੈਂਦੀ ਹੈ, ਕਿੰਨੇ ਰੋਡ ਚੱਲਦੇ ਨੇ, ਕਿੰਨਾ ਕੁਛ ਅਕਸਰ ਆਪਾਂ ਦੇਖ ਰਹੇ ਹਾਂ।
ਬਿਲਕੁਲ। ਹੂੰ
ਇਹ ਗੱਲਾਂ ਤੋਂ ਡਰਦੇ ਥੋੜ੍ਹਾ ਜਿਹਾ ਮਨ ਜਿਹੜਾ ਉਹ ਵਿਚਰਦਾ ਸੀ, ਪਰ ਕਬੀਲਦਾਰੀ ਵੱਡੀ ਹੋਣ ਕਰਕੇ ਮੇਰੀ ਵਾਈਫ ਨੇ ਮੇਰਾ ਬਹੁਤ ਸਾਥ ਦਿੱਤਾ, ਕਿਉਂਕਿ ਮੈਂ ਕਮੇਟੀਆਂ ਨਾਲ ਫੋਨ ਕਾਲ 'ਤੇ ਗੱਲ ਕਰਨੀ ਅਤੇ ਇਹਨਾਂ ਨੂੰ ਮੈਸੇਜ ਲਾ ਦੇਣਾ ਵੀ ਇੰਨੀ ਤਰੀਕ ਨੂੰ ਉੱਥੇ ਜਾਣਾ ਹੈ, ਤੁਸੀਂ ਯਾਦ ਕਰਾਉਣਾ। ਤਾਂ ਉਹ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਅਲੱਗ ਡਾਇਰੀ ਲਾ ਕੇ ਉਹ ਉਹਨਾਂ ਨੇ ਮੇਰੀ ਵਾਈਫ ਹੋਰਾਂ ਨੇ ਸੰਭਾਲੀ ਅਤੇ ਮੈਨੂੰ ਇੱਕ ਦਿਨ ਪਹਿਲਾਂ ਸ਼ਾਮ ਨੂੰ ਦੱਸਣਾ ਵੀ ਅੱਜ ਤੁਸੀਂ ਉੱਥੇ ਚੱਲੇ ਹੋ ਜੀ, ਕੱਲ੍ਹ ਨੂੰ ਉੱਥੇ ਵੀ ਜਾਣਾ ਆਪਦਾ ਟਾਈਮ ਨਾਲ। ਅਤੇ ਫਿਰ ਉੱਥੇ ਮੈਂ ਕਮੈਂ ਨਾਲ ਦੇ ਕਮੈਂਟੇਟਰ ਭਰਾਵਾਂ ਨਾਲ ਮਾੜੀ ਮੋਟੀ ਸੈਟਿੰਗ ਕਰਕੇ ਜਾਣੀ ਉੱਥੋਂ ਨਿਕਲ ਕਰਕੇ ਇੱਕਣ ਮੈਂ ਜਿੱਥੇ ਜਣੀ ਜਣੀ ਜ਼ਬਾਨ ਕੀਤੀ ਉਹ ਮੈਂ ਪੁਗਾਈ ਹੈ। ਅਤੇ ਹਨੇਰਾ ਤਾਂ ਹੁਣ ਗੱਗੀ ਬਾਈ ਤੁਹਾਨੂੰ ਪਤਾ, ਫਿਰ ਕਮੇਟੀਆਂ ਕਹਿੰਦੇ ਨੇ ਅਸੀਂ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲੈਣਾ, ਅਸੀਂ ਵੀ ਸਵਾਦ ਲੈਣਾ ਹੈ ਨਾ।
ਹੂੰ
ਉਹ ਫਿਰ ਉੱਥੇ ਆ ਕੇ ਅਸੀਂ ਕਮੈਂਟੇਟਰ ਭਰਾ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਪਰ ਜਿਨ੍ਹਾਂ ਨੇ ਰੁਪਈਆ ਖਰਚਣਾ ਫਿਰ ਉਹਨਾਂ ਕਨੀ ਤਾਂ ਦੇਖਣਾ ਪੈਂਦਾ। ਅਤੇ ਖਿਡਾਰੀ ਵੀਰਾਂ ਲਈ ਦਿੱਕਤ ਆਉਂਦੀ ਹੈ, ਕਿਉਂਕਿ ਹੁਣ ਜਦੋਂ ਇੱਥੋਂ ਹੀ ਬਾਰਾਂ ਵਜੇ ਇੱਕ ਵਜੇ ਖੇਡ ਕੇ ਜਾਣਾ ਤਾਂ ਦੂਜੇ ਦਿਨ ਉਹ ਬਾਰਾਂ ਵਜੇ ਗਰਾਊਂਡ 'ਚ ਕਿੱਥੋਂ ਆ ਜਾਣਗੇ? ਉਹਨਾਂ ਨੇ ਤਾਂ ਫਿਰ ਆਪਣੇ ਹਿਸਾਬ ਨਾਲ ਆਉਣਾ ਹੈ ਜੀ। ਅਤੇ ਫਿਰ ਅੱਜ ਕੱਲ੍ਹ ਵੱਡੀ ਗੱਲ ਹੈ ਕਬੱਡੀ ਦੀ, ਪਹਿਲਾਂ ਗੱਲਾਂ ਕੌਲੀਆਂ ਗਲਾਸਾਂ ਤੀਆਂ ਅਤੇ ਅੱਜ ਕੱਲ੍ਹ ਗੱਡੀਆਂ ਕਹਿੰਦੇ ਥਾਰਾਂ, ਹਾਰਲੇ ਵੱਡ ਵਰਗੇ ਵੱਡੇ ਮੋਟਰਸਾਈਕਲ, ਅਤੇ ਗੱਲਾਂ ਵੱਡੀਆਂ ਨੇ ਜੀ ਕਬੱਡੀ ਦੀਆਂ। ਮੈਂ ਪਹਿਲਾਂ ਉਹੀ ਗੱਲ ਜਿਹੜੀ ਕਹਿ ਕੇ ਆਇਆ, ਸਾਡੇ ਬਾਬਾ ਬੋਹੜ ਜੀ ਕਮੈਂਟਰੀ ਦੇ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਵਾਲੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਅਣਖਾਂ ਦੇ ਸਰਨਾਵੇਂ ਦੱਸਦੀ ਰਹੇ ਕਬੱਡੀ, ਵਸਦੇ ਰਹਿਣ ਪੰਜਾਬੀ, ਵਸਦੀ ਰਹੇ ਕਬੱਡੀ। ਅਤੇ ਐਨ ਆਰ ਆਈ ਭਰਾਵਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਹੈ ਕਬੱਡੀ ਨੂੰ ਉੱਪਰ ਚੁੱਕਣ ਦੇ ਲਈ, ਅਤੇ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਬਾਬਾ ਇਹਨੂੰ ਸਾਰਿਆਂ ਨੂੰ।
ਵੀਰੇ, ਜਿਵੇਂ ਮੈਚ ਬੋਲਦੇ ਹੋਗੇ ਨਾ, ਜਾਂਦੇ ਹੋਗੇ, ਸਵੇਰੇ ਜਾਣਾ, ਦੂਜੇ ਦਿਨ ਫੇਰ ਜਾਣਾ ਗਾ, ਕਦੇ ਗਲਤੀ ਵੀ ਹੋਈ ਹੈਗੀ ਮੈਚ ਬੋਲਦੇ ਹੋਏ? ਕੁਛ ਲੱਗਿਆ ਹੋਵੇ ਮਨ ਨੂੰ ਵੀ ਮੈਂ ਯਾਰ ਉੱਥੇ ਗਲਤ ਬੋਲਿਆ, ਜਾਂ ਇਨਸਾਨ ਤੋਂ ਗਲਤੀਆਂ ਹੁੰਦੀਆਂ ਨੇਗੀਆਂ?
ਬਿਲਕੁਲ ਜੀ, ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਹੈ। ਮੇਰੇ ਤੋਂ ਵੀ ਬਹੁਤ ਗਲਤੀਆਂ ਜਿਹੜੀਆਂ ਹੋਈਆਂ ਨੇ ਮੈਚ ਬੋਲ ਦੇ ਦੌਰਾਨ ਲਾ ਲਓ, ਜਾਂ ਕਈ ਵਾਰ ਖਿਡਾਰੀਆਂ ਨੂੰ ਉੱਚਾ ਨੀਵਾਂ ਬੋਲਣਾ ਪੈ ਜਾਂਦਾ। ਉਹ ਕਿਉਂ ਬੋਲਣਾ ਪੈ ਜਾਂਦਾ? ਉੱਧਰੋਂ ਕਮੇਟੀ ਵਾਲੇ ਸਾਡੀ ਕਮੈਂਟੇਟਰਾਂ ਦੀ ਚੂੜੀ ਟਾਈਟ ਕਰਦੇ ਨੇ ਵੀ ਗਰਾਊਂਡ ਖਾਲੀ ਹੈ।
ਹੂੰ
ਰੈਫਰੀ ਉਸਤਾਦ ਲੋਕ ਨੇ, ਉਹਨਾਂ ਨੇ ਆਪ ਕਬੱਡੀਆਂ ਖੇਡੀਆਂ ਨੇ, ਉਹ ਵਿੱਚ ਸੀਟੀਆਂ ਲਈ ਖੜ੍ਹੇ ਨੇ, ਲਾਈਵ ਵਾਲਾ ਖੜ੍ਹਾ, ਅਸੀਂ ਕਮੈਂਟੇਟਰ ਖੜ੍ਹੇ ਹਾਂ। ਜਦੋਂ ਉੱਥੇ ਟੀਮ ਨਹੀਂ ਆ ਰਹੀ, ਫਿਰ ਉਹ ਖਿਡਾਰੀਆਂ ਨੂੰ ਕਈ ਵਾਰ ਉੱਚਾ ਨੀਵਾਂ ਬੋਲਿਆ ਜਾਂਦਾ, ਉਹ ਕਲਿੱਪ ਕੱਟ ਕੇ ਦੂਏ ਦਿਨ ਬੋਲਦੇ ਨੇ, ਭਾਜੀ ਤੁਸੀਂ ਆਹ ਕੀ ਕਰਤਾ, ਹੈ ਨਾ। ਇਹ ਗੱਲਾਂ ਸਾਰੀਆਂ ਐਡਜਸਟ ਕਰਨੀਆਂ, ਕਿਉਂਕਿ ਉਹ ਗੋਲ ਜਿਹੇ ਦਾਇਰੇ ਤੋਂ ਬਹੁਤ ਪਰਿਵਾਰ ਜਿਹੜੇ ਚੱਲਦੇ ਨੇ, ਹੈ ਨਾ ਜੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਤੇ ਕਈ ਵਾਰ ਤਾਂ ਐਂ ਵੀ ਹੋਇਆ ਵੀ ਮੈਨੂੰ ਇੱਕ ਦੋ ਕਲਿੱਪਾਂ ਸਾਡੇ ਸੀਨੀਅਰ ਬੁਲਾਰਿਆਂ ਨੇ ਕੱਟ ਕੇ ਭੇਜੀਆਂ ਨੇ ਵੀ ਤੂੰ ਆਹ ਕੀ ਬੋਲਦਾ ਸੀਗਾ।
ਉਹ ਵੀਰ ਮੇਰਾ, ਮੈਂ ਨਾਮ ਲੈਣ 'ਚ ਕੋਈ ਅਤਕਥਨੀ ਨਹੀਂ ਹੈ, ਗੋਰਾ ਰੱਬੋਂ ਵਾਲਾ ਸੀਨੀਅਰ ਬੁਲਾਰਾ ਸਾਡੇ ਏਰੀਏ ਦੇ ਨਾਲ, ਕ੍ਰਿਸ਼ਨ ਵਿਦੇਸਾਂ ਬਾਈ, ਇਹਨਾਂ ਨੇ ਬਹੁਤ ਮੈਨੂੰ ਦੂਏ ਦਿਨ ਫੋਨ ਲਾ ਲਾ ਕੇ ਵੀ ਇਹ ਗੱਲਾਂ ਕਹਿਣੀਆਂ ਵੀ ਯਾਰ ਤੂੰ ਉੱਥੇ ਆਹ ਗੱਲਾਂ ਬੋਲਦਾ ਸੀ ਅਤੇ ਉੱਧਰ ਉਹ ਪਰਿਵਾਰ ਦੇ ਨਾਲ ਬੈਠੇ ਲਾਈਵ ਦੇਖ ਰਹੇ ਨੇ, ਕੋਈ ਅਮਰੀਕਾ 'ਚ, ਕੋਈ ਕੈਨੇਡਾ 'ਚ, ਕਿਉਂਕਿ ਇੱਧਰ ਮਾਹੌਲ ਹੋਰ ਹੁੰਦਾ, ਇੱਧਰੋਂ ਤਾਂ ਬੋਲ ਦੇਣਾ, ਅਤੇ ਉਹ ਫਿਰ ਗਲਤੀਆਂ ਜਿਹੜੀਆਂ ਉਹ ਮੈਨੂੰ ਇਹ ਦੱਸਦੇ ਰਹੇ ਨੇ ਅਤੇ ਮੈਂ ਸੁਧਾਰ ਕੀਤਾ ਬਾਈ ਉਹਨਾਂ 'ਤੇ।
ਹੂੰ ਹੂੰ ਸਹੀ ਗੱਲ ਆ।
ਅਤੇ ਨਵਿਆਂ ਨੂੰ ਵੀ ਮੈਂ ਕਹਿੰਦਾ ਜਿਹੜੇ ਆ ਰਹੇ ਨੇ ਇਸ ਲਾਈਨ 'ਚ ਵੀ ਲਾਈਵ ਚੱਲਦਾ, ਦੇਸ਼ ਦੁਨੀਆ ਆਪਣਾ ਪਰਿਵਾਰ ਅਤੇ ਸਾਰਾ ਵਰਲਡ ਕਹਿ ਲਈਏ ਇਹਨੂੰ ਕੱਢ ਕੇ ਦੇਖ ਸਕਦਾ, ਅਤੇ ਇਹ ਗਲਤੀਆਂ ਨੇ ਜਿਹੜੀਆਂ ਇਹਨਾਂ 'ਤੇ ਆਪਾਂ ਗੌਰ ਜਿਹੜੀ ਜ਼ਰੂਰੀ ਹੈ। ਅਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਬਾਈਆਂ ਦਾ ਜਿਹੜੇ ਮੈਨੂੰ ਦੱਸਦੇ ਰਹੇ ਨੇ ਵੀ ਤੂੰ ਗਲਤ ਬੋਲਿਆ, ਇਹ ਦੁਬਾਰੇ ਨਹੀਂ ਗੱਲਾਂ ਕਰਨੀਆਂ, ਅਤੇ ਮੈਂ ਗੌਰ ਕੀਤੀ ਹੈ ਬਾਈ ਉਹਨਾਂ 'ਤੇ।
ਤੇ ਗੋਲਡੀ ਵੀਰੇ, ਲਾਸਟ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਦੀਆਂ ਕਮੇਟੀਆਂ ਨੇ, ਖਾਸ ਕਰਕੇ ਆਪਣੇ ਇਲਾਕੇ ਦੇ ਕਮੇਟੀਆਂ ਨੂੰ ਕੀ ਕਹਿਣਾ ਚਾਹੋਗੇ?
ਕਮੇਟੀਆਂ ਨੂੰ Gaggi Dudhal ਜੀ ਗੱਲ ਇਹ ਹੈ, ਮੈਂ ਕਹੂੰਗਾ ਵੀ ਟੀਮਾਂ ਭਾਵੇਂ ਘੱਟ ਰੱਖ ਲਓ, ਵੀ ਆਪਣੇ ਏਰੀਏ ਦੇ ਮੁੰਡਿਆਂ ਨੂੰ ਪਹਿਲ ਦਿਓ, ਭਾਵੇਂ ਉਹ ਪਲੇਅਰ ਨੇ ਭਾਵੇਂ ਕਮੈਂਟੇਟਰ ਨੇ, ਵੀ ਉਹਨਾਂ ਦਾ ਆਪਾਂ ਸਾਥ ਦਈਏ ਤਾਂ ਕਿ ਉਹ ਵੀ ਸਟੈਂਡ ਹੋ ਚੁੱਕਣ। ਅਤੇ ਮੈਂ ਤਾਂ ਹੁਣ ਬੇਨਤੀ ਉਹ ਕਰ ਸਕਦਾ ਕਮੇਟੀ ਨੂੰ ਵੀ ਮੈਨੂੰ ਭਾਈ ਮੌਕਾ ਦਿਓ, ਮੈਂ ਲੋੜਵੰਦ ਹਾਂ, ਠੀਕ ਹੈ ਜੀ।
ਹੂੰ
ਅਤੇ ਮੇਰੀ ਬੇਨਤੀ ਹੈ ਵੀ ਸਾਰੀਆਂ ਕਮੇਟੀਆਂ ਜਿਹੜੀਆਂ ਮੈਨੂੰ ਵੀ ਜ਼ਰੂਰ ਬੋਲਣ ਦਾ ਜਿਹੜਾ ਮੌਕਾ ਦਿਆ ਕਰੋ। ਬਾਕੀ ਸੀਨੀਅਰਾਂ ਨੇ ਆਉਣਾ ਹੀ ਹੁੰਦਾ ਕਿਉਂਕਿ ਉਹ ਲੰਮੇ ਟਾਈਮ ਤੋਂ ਜੁੜੇ ਹੋਏ ਨੇ, ਉਹਨਾਂ ਦਾ ਹੱਕ ਬਣਦਾ ਏ। ਅਤੇ ਬਹੁਤ ਬਹੁਤ ਧੰਨਵਾਦ ਹੈ ਕਮੇਟੀਆਂ ਦਾ ਸਾਰੀਆਂ ਦਾ ਜਿਹੜੇ ਹੁਣ ਤੱਕ ਸਾਥ ਨਿਭਾ ਰਹੇ ਨੇ ਜਿਹੜੇ।
ਗੋਲਡੀ ਵੀਰੇ, ਸਨਮਾਨ ਕੋਈ ਹੋਇਆ? ਜਿਵੇਂ ਚੱਲ ਸਫ਼ਰ ਛੋਟਾ ਹੈਗਾ ਪਰ ਵਧੀਆ ਮੈਚ ਬੋਲਦੇ ਹੋਗੇ, ਵਧੀਆ ਬੋਲ ਬੋਲਦੇ ਹੋਗੇ,
ਹਾਂ ਜੀ, ਸਨਮਾਨ ਦੇਖੋ
ਕਿਉਂਕਿ ਲੋੜਵੰਦ ਕਿਉਂਕਿ ਲੋੜਵੰਦ ਹੋਗੇ, ਤਿੰਨ ਤੁਹਾਡੇ ਧੀਆਂ ਨੇ।
ਇੱਕ ਤਾਂ ਬਿਲਕੁਲ ਜੀ ਬਿਲਕੁਲ, ਸਨਮਾਨ ਇੱਕ ਤਾਂ ਬਾਈ ਆਪਣਾ ਸਤਨਾਮ ਭਰਥਲਾ, ਉਹ ਬਾਈ ਨੇ ਆਪਣੇ ਕੋਟ ਗੰਗੂ ਰਾਏ ਦੀ ਧਰਤੀ 'ਤੇ ਪਿਛਲੇ ਸਾਲ ਕੀਤਾ, ਉਹ ਵੀ ਵੱਡਾ ਮੇਲਾ ਸੀ। ਉਸ ਸਨਮਾਨ ਲਈ ਵੀ ਆਪਣੇ ਬਹੁਤ ਜਣੀ ਆਪਣੀ ਜਾਣ ਪਹਿਚਾਣ ਜਿਹੜੀ ਉਸ ਸਨਮਾਨ ਤੋਂ ਹੋਈ, ਉਹ ਨਗਦ ਰਾਸ਼ੀ ਨਾਲ ਹੋਇਆ ਸੀ। ਅਤੇ ਉਸ ਤੋਂ ਬਾਅਦ ਮੇਰੇ ਪਿੰਡ ਕਬੱਡੀ ਕੱਪ ਸੀ, ਉੱਥੇ ਬਾਈ ਜਾਦੂ ਹੋਣੀ ਦੈੜੂ ਦੇ ਨੇ, ਉਹ ਵੀਰ ਸਾਡੇ ਲੱਖੀ ਇੰਗਲੈਂਡ ਦੇ ਵਿੱਚ ਜਾ ਵਸਿਆ, ਨਾਲ ਬਾਈ ਜੀ ਡੀ ਫੈਜ਼ਗੜ੍ਹ ਹੋਣੀ, ਜਸ਼ਨ ਬੈਨੀਵਾਲ ਹੋਣੀ, ਉਹਨਾਂ ਨੇ ਐਲਾਨ ਕਰਵਾਇਆ ਸੀ ਵੀ ਗੋਲਡ ਰਿੰਗ ਗੋਲਡੀ ਨਸਰਾਲੀ ਜਿਹੜੇ ਮੇਲੇ 'ਤੇ ਆਖੂਗਾ ਆਪਾਂ ਪਾਵਾਂਗੇ।
ਹੂੰ
ਉਹ ਬਾਈਆਂ ਦਾ ਮੈਨੂੰ ਮਾਣ ਹੈ, ਉਹਨਾਂ 'ਤੇ ਪ੍ਰਾਊਡ ਹੈ, ਉਹ ਵੱਧ ਤੋਂ ਵੱਧ ਮੈਨੂੰ ਮੇਲੇ ਵੀ ਦਿੰਦੇ ਨੇ, ਉਹ ਬਾਈ ਆਪਣਾ ਸਨਮਾਨ ਕਰਨਗੇ। ਅਤੇ ਬਾਕੀ ਮਾਝਾ, ਮਾਲਵਾ, ਦੁਆਬਾ, ਪੁਆਧ, ਭਾਵੇਂ ਕੋਈ ਵੀ ਏਰੀਆ ਵੀ ਵੱਧ ਤੋਂ ਵੱਧ ਜਿਹੜਾ ਆਪਾਂ ਆਪਣੇ ਏਰੀਏ ਦੇ ਪਲੇਅਰਾਂ ਨੂੰ ਜਿਹੜਾ ਉੱਪਰ ਚੁੱਕੀਏ, ਏਰੀਏ ਦੇ ਕਮੈਂਟੇਟਰਾਂ ਨੂੰ ਉੱਪਰ ਚੁੱਕੀਏ। ਹੁਣ ਮੇਰੀ ਗੱਲ ਆ ਦੇਖੋ, ਮੇਰਾ ਤਾਂ ਪਿਆਰ ਹੈ, ਮੈਂ ਤਾਂ ਪੁਆਧ ਦੇ ਵੀ ਉਹ ਮੈਚ ਜਿਹੜੀ ਪੁਆਧ ਫੈਡਰੇਸ਼ਨ ਪੰਮਾ ਬਜੇਹੜੀ ਜੀ, ਰਣਜੀਤ ਸ਼ਾਂਤਪੁਰ ਜੀ, ਉਹਨਾਂ ਨੇ ਬਾਈ ਸੇਠੀ ਦੁਸਾਰ ਨੇ ਉਹਨਾਂ ਨੇ ਚਲਾਈ ਆ, ਮੈਂ ਉਹ ਵੀ ਮੈਚ ਬੋਲਦਾ, ਮੇਰਾ ਉਹਨਾਂ ਨਾਲ ਪਿਆਰ ਹੈ। ਅਤੇ ਮਾਝੇ ਦੀ ਗੱਲ ਕਰੀਏ, ਰਾਣਾ ਵੰਝ ਜੀ ਦਾ ਪਿੰਡ ਪੈ ਜਾਂਦਾ ਉੱਧਰ, ਰੂਪੋ ਵਾਲੀ, ਚੁਗਾਮਾ, ਕੱਥੂ ਨੰਗਲ, ਉਹ ਸਾਈਡ ਵੀ ਮੈਂ ਫੁੱਟਬਾਲ ਦੇ ਮੇਲੇ ਬੋਲ ਕੇ ਆਉਂਦਾ, ਮੇਰਾ ਪਿਆਰ ਆ ਬਾਈ ਰਾਣੇ ਰੂਪੋ ਵਾਲੀ ਉਹਨਾਂ ਨਾਲ ਹੈ ਨਾ, ਉੱਧਰ ਸਾਰਿਆਂ ਨਾਲ। ਵੀ ਪਹਿਲ ਜਾਣੀ ਆਪਾਂ ਆਪਣੇ ਏਰੀਏ ਦੇ ਕਮੈਂਟੇਟਰਾਂ ਨੂੰ ਦਈਏ ਅਤੇ ਏਰੀਏ ਦੇ ਪਲੇਅਰਾਂ ਨੂੰ ਦਈਏ ਅਤੇ ਮੈਚ ਆਪਾਂ ਸਾਫ਼ ਸੁਥਰੇ ਕਰਾਈਏ। ਨਾਮ ਭਾਵੇਂ ਘੱਟ ਰੱਖ ਲਓ ਪਰ ਸਾਰੀਆਂ ਟੀਮਾਂ ਨੂੰ ਪਾਰਟੀਸਪੇਟ ਜਿਹੜਾ ਉਹ ਦੇਣਾ ਥੋੜ੍ਹਾ ਥੋੜ੍ਹਾ ਤਾਂ ਕਿ ਉਹਨਾਂ ਦਾ ਹੌਸਲਾ ਵੱਧ ਸਕੇ।
ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਕਈ ਵਾਰ ਕਿਸੇ ਵੀਰ ਦਾ, ਖਿਡਾਰੀ ਦਾ, ਕਮੈਂਟੇਟਰ ਦਾ ਜਾਂ ਕਿਸੇ ਦਾ ਕੋਈ ਨਾਮ ਲੈਣ ਤੋਂ ਰਹਿ ਗਿਆ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਤੇ ਦੇ ਰਹੇ ਨੇ, ਤਾਂ ਮੈਨੂੰ ਉਹ ਮਾਫ ਕਰਿਓ। ਤੇ ਬਾਈ ਸਾਡੇ ਪਵੀ ਔਜਲੇ ਹੋਣੀ, ਬਾਈ ਪ੍ਰਦੀਪ ਹੋਣੀ, ਸਰਪੰਚ ਬਾਈ ਕਾਲੇ ਹੋਣੀ, ਸਾਰੇ ਨਗਰ ਦਾ ਜਾਣੀ ਬਹੁਤ ਬਹੁਤ ਜਿਹੜਾ ਧੰਨਵਾਦ ਆ ਜਿਹੜਾ ਮੇਰਾ ਸਾਥ ਦੇ ਰਹੇ ਨੇ। ਤੇ ਮੈਂ ਇਹ ਸਾਰੇ ਨਗਰ ਦਾ ਜਿਹੜਾ ਨਾਮ ਜਿਹੜਾ ਉਹ ਸਮੇਂ-ਸਮੇਂ ਦੇ ਨਾਲ ਜਿਹੜਾ ਉੱਚੇ ਪੱਧਰ ਤੱਕ ਲੈ ਕੇ ਜਾਊਂਗਾ, ਮੈਂ ਵਾਅਦਾ ਕਰਦਾ ਸਾਰਿਆਂ ਨਾਲ। ਤੇ ਕਬੱਡੀ ਜਗਤ ਦਾ ਤੇ ਸਾਰੇ ਤੁਹਾਡੇ ਵਰਗੇ ਜਿਹੜੇ ਰੱਬ ਵਰਗੇ ਯਾਰਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਥ ਦੇਣ ਦੇ ਲਈ।